ਆਹ ਸੂਟ ਹੈ।
ਹਾਂ।
ਜਦੋਂ ਜਦੋਂ ਤੇਰੇ ਘਰਵਾਲੀ ਹੋਵੇ ਚਾਹੇ ਗਰਲਫ੍ਰੈਂਡ ਹੋਵੇ, ਜਦੋਂ ਆਹ ਸੂਟ ਪਾ ਲਿਆ ਨਾ, ਤੈਨੂੰ ਨਾਲ ਦੀ ਨਾਲ, ਨਾਲ ਦੀ ਨਾਲ ਦੋ ਦੋ ਹਨੀ ਸਿੰਘ, ਨਹੀਂ ਨਹੀਂ, ਜੋ ਜੋ ਹਨੀ ਸਿੰਘ ਦਾ ਉਹ ਵਾਲਾ ਗਾਣਾ ਯਾਦ ਆ ਜਾਂਦਾ ਹੈਗਾ।
ਹਾਂ,
ਬੰਬ ਲੱਗਦੀ ਮੈਨੂੰ, ਬੰਬ ਲੱਗਦੀ ਮੈਨੂੰ। ਮੇਰੇ ਘਰਵਾਲੀ ਨੇ ਵੀ ਆਹੀ ਸੂਟ ਪਾਇਆ ਹੈਗਾ ਯਾਰ।
ਆਹ ਸੂਟ?
ਹਾਂ, ਮੇਰੇ ਘਰਵਾਲੀ ਨੇ ਪਾਇਆ ਯਾਰ ਅੱਜ।
ਹਾਂ, ਉਹ ਯਾਰ ਤੇਰੀ ਘਰ ਵਾਲੀ ਨੇ ਪਾਇਆ ਹੋਇਆ ਸੀ ਬਾਈ ਸੂਟ, ਉੱਥੇ ਬਾਹਰ ਚ ਖੜੀ ਸੀ ਹੁਣੀ ਨਾ ਕਿਆ ਮੈਂ।
ਹਾਂ, ਦੇਖੋ, ਦੱਸੋ ਫਿਰ ਕਿਹੜਾ ਗਾਣਾ ਯਾਦ ਆਇਆ ਉਹਨੂੰ ਦੇਖ ਕੇ?
ਨਹੀਂ, ਹਨੀ ਸਿੰਘ ਦਾ ਤਾਂ ਨਹੀਂ ਮੈਨੂੰ ਯਾਦ ਆਇਆ, ਮੈਨੂੰ ਤਾਂ ਚਮਕੀਲੇ ਦਾ ਯਾਦ ਆਇਆ ਬਾਈ ਗਾਣੇ।
ਯਾਰ ਕਿੱਡੀ ਗੰਦੀ ਸੋਚ ਹੈਗੀ ਯਾਰ ਤੁਹਾਡੀ, ਕੱਜ ਕੱਢ ਕਾਜੀਆਂ ਗੱਲਾਂ ਕਰਦੇ ਪਏ ਹੈਗੇ।
ਉਹ ਨਹੀਂ ਯਾਰ, ਮੈਨੂੰ ਸੂਟ ਦਿਖਾ ਚੁੱਪ ਕਰਕੇ।
ਸੂਟ ਵੀਰ ਜੀ, ਸੂਟ ਦਿਖਾਊਂਗਾ ਤੁਹਾਨੂੰ, ਬਹੁਤ ਵਧੀਆ, ਬਹੁਤ ਵਧੀਆ, ਫਸਟ ਕਲਾਸ ਸੂਟ, ਬਹੁਤ ਅੱਛਾ, ਅੱਛਾ। ਮੇਰੀ ਗੱਲ ਸੁਣੋ ਵੀਰ ਜੀ, ਤੁਹਾਨੂੰ ਸੂਟ ਦਿਖਾਊਂਗਾ ਜਿਹੜੇ ਰਾਵਣ, ਰਾਵਣ, ਰਾਵਣ ਨੂੰ ਜਾਣਦੇ ਹੈਗੇ ਹੋ ਤੁਸੀਂ?
ਹਾਂ ਹਾਂ, ਉਹੀ ਰਮਾਇਣ ਵਾਲਾ ਰਾਵਣ। ਹਾਂ, ਸ਼੍ਰੀ ਲੰਕਾ ਵਾਲਾ।
ਰਾਵਣ, ਬਿਲਕੁਲ ਬਿਲਕੁਲ। ਰਾਵਣ ਦੀ ਭੈਣ ਤਾੜਕਾ, ਉਹ ਆਪਾਂ ਤੋਂ ਕੱਲ ਸੂਟ ਲੈ ਕੇ ਗਈ ਹੈਗੀ ਆ।
ਉਹ ਕਿਉਂ ਗੱਪ ਮਾਰੀ ਜਾਂਦਾ ਯਾਰ, ਉਹ ਕਿੰਨੀ ਪੁਰਾਣੀ ਗੱਲ ਹੈਗੀ।
<laughs> ਵੀਰ ਜੀ, ਮੈਂ ਅਸਲੀ ਵਾਲੀ ਤਾੜਕਾ ਦੀ ਗੱਲ ਨਹੀਂ ਕਰ ਰਿਹਾ, ਜੋ ਰਾਮਲੀਲਾ ਦੇ ਵਿੱਚ ਬਣਦੀ ਹੈ ਤਾੜਕਾ, ਉਹ ਆਪਣੇ ਪਿੰਡ ਵਾਲੀ, ਉਹ 5500 ਰੁਪਏ, 5500।
ਹੋਰ? ਅੱਛਾ ਠੀਕ ਹੈ। ਓਏ 55 ਸਾਨੂੰ ਹੀਰੇ ਜੜੇ ਆ ਯਾਰ ਇਹਦੇ ਚ।
ਵੀਰ ਜੀ ਕਿਉਂ ਯਾਰ ਤੁਸੀਂ ਯਾਰ ਬਾਰ-ਬਾਰ ਏਦਾਂ ਕਰ ਦਿੰਦੇ? ਕੋਈ ਗੱਲ ਨਹੀਂ, ਘਟਾ ਲੈਂਦੇ ਹੈਗੇ ਯਾਰ,
ਅੱਜ ਘਟਾ ਸੰਟੀ, ਚੱਜ ਨਾਲ ਘਟਾ, ਜੇ ਘਟਾਉਣੇ ਆ ਤਾਂ ਯਾਰ ਦੱਸ ਕਿੰਨੇ ਦੇਣਾ।
450 ਤੋਂ ਘੱਟ ਨਹੀਂ ਹੁੰਦਾ।
ਉਹ 5500 ਤੋਂ ਸਿੱਧਾ 450 ਤੇ ਆ ਗਿਆ।
ਔਰ ਤੁਸੀਂ ਆਪਣੇ ਬੰਦੇ ਹੈਗੇ ਹੋ ਯਾਰ, ਤਾਂ ਕਰਕੇ ਘਟਾ ਲਏ ਯਾਰ ਸੂਟ।
ਉਹ ਹੋਰ ਘਟਾ, ਹੋਰ ਘਟਾ, ਜ਼ਿਆਦੇ ਆ, ਹੋਰ ਘਟਾ।
ਹੋਰ ਘਟਾਵਾਂ?
ਹਾਂ, ਹੋਰ ਘਟਾ।
250 ਤੋਂ ਘੱਟ ਨਹੀਂ, 250 ਤੋਂ ਘੱਟ ਨਹੀਂ।
250 ਦੇ। ਮੈਨੂੰ ਲੱਗਦਾ ਮੈਂ ਤਿੰਨ ਚਾਰ ਵਾਰੀ ਹੋਰ ਤੈਨੂੰ ਆਖਿਆ ਵੀ ਘਟਾ ਲਾ ਕਿਤੇ, ਤੂੰ ਮੈਨੂੰ ਨਾਲੇ ਸੂਟ ਦੇ ਦੇ, ਨਾਲੇ ਪੱਲਿਓਂ ਪੈਸੇ ਦੇਂਗਾ ਵੀ ਲੈ ਲੈ ਜਾ ਬਾਈ।
ਜੈ ਮੋਦੀ, ਜੈ ਮੋਦੀ, ਕਿਸਾਨ ਵਿਰੋਧੀ, ਜੈ ਮੋਦੀ ਦੇ ਅੱਗੇ, ਜੈ ਮੋਦੀ ਦੇ ਅੱਗੇ। ਮੋਦੀ ਜੀ ਅੱਜ ਬਹੁਤ ਜ਼ਿਆਦਾ ਕੱਪੜਾ ਵਿਕ ਗਿਆ, ਲੋਕਾਂ ਨੂੰ ਇੰਨਾ ਯਕੀਨ ਆਵੇ ਤੇ ਲੋਕ ਕੱਪੜੇ ਤੇ ਕੱਪੜਾ, ਕੱਪੜੇ ਤੇ ਕੱਪੜਾ ਲੈ ਕੇ ਹੀ ਜਾਂਦੇ ਰਹਿਣ। ਅੱਜ ਬਹੁਤ ਜ਼ਿਆਦਾ ਗਾਹਕ ਹਨ ਮੋਦੀ ਜੀ, ਜੈ ਮੋਦੀ।
ਓਏ ਸ਼ੰਟੀ, ਇੱਕ ਗੱਲ ਦੱਸ ਪਤੰਦਰਾ, ਲੋਕ ਤੜਕੇ ਤੜਕੇ ਜਾਂ ਕਿਸੇ ਦੇਵੀ ਦੀ ਪੂਜਾ ਕਰਦੇ ਆ ਜਾਂ ਕਿਸੇ ਦੇਵਤੇ ਦੀ ਕਰਦੇ ਆ, ਤੂੰ ਪਤੰਦਰਾ ਤੜਕੇ ਮੋਦੀ ਨੂੰ ਪੂਜੀ ਜਾਂਦਾ।
ਵੀਰ ਜੀ ਪਤਾ ਗੱਲ ਕੀ ਹੈਗੀ ਆ, ਮੈਂ ਰੋਜ਼ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕਰਦਾ, ਮੈਂ ਲੀਡਰਾਂ ਦੀ ਪੂਜਾ ਕਰਦਾ।
ਹਾਂ
ਲੀਡਰਾਂ ਦੀ ਪੂਜਾ ਦੇ ਨਾਲ ਨਾ ਮੈਂ ਲੋਕਾਂ ਨੂੰ ਜਿੱਦਾਂ ਮਰਜ਼ੀ ਵੱਡਾ ਝੂਠ ਬੋਲਾਂ, ਲੋਕ ਯਕੀਨ ਕਰ ਲੈਂਦੇ ਹੈਗੇ। ਮੈਂ ਇਕੱਲੇ ਮੋਦੀ ਦੀ ਪੂਜਾ ਨਹੀਂ ਕਰਦਾ ਹੈਗਾ, ਮੈਂ ਹਰ ਰੋਜ਼ ਬਦਲ ਬਦਲ ਕੇ, ਬਦਲ ਬਦਲ ਕੇ ਲੀਡਰਾਂ ਦੀ ਪੂਜਾ ਕਰਦਾ।
ਹਾਂ
ਇਸ ਲਈ ਤਾਂ ਵੱਡੀ ਫੋਟੋ ਨਹੀਂ ਲਗਾਈ ਵੀਰ ਜੀ। ਹੁਣ ਦੇਖੋ ਮੇਰੀ ਗੱਲ ਸੁਣੋ, ਲੋਕ ਜਦੋਂ ਵੋਟਾਂ ਮੰਗਣ ਲੀਡਰ ਆਉਂਦੇ ਹੈਗੇ ਆ ਤੇ ਲੋਕਾਂ ਨੂੰ ਪਿਛਲੀ ਗੱਲ ਨਹੀਂ ਯਾਦ ਰਹਿੰਦੀ ਹੁੰਦੀ ਨਾ, ਇਸੇ ਲਈ ਮੇਰੇ ਕੋਲੇ ਵੀ ਦੁਬਾਰਾ ਦੁਬਾਰਾ ਗਾਹਕ ਆਉਂਦਾ ਰਹਿੰਦਾ ਹੈਗਾ।
ਹਾਂ
ਬਾਬੇ ਬੇਸ਼ੱਕ ਮੈਂ ਕੈਸਾ ਕੱਪੜਾ ਮਰਜ਼ੀ ਵੇਚੀ ਜਾਵਾਂ ਉਹਨਾਂ ਨੂੰ। ਇਹ ਗੱਲਾਂ ਆਉਂਦੀਆਂ, ਤੁਸੀਂ ਸਮਝ ਨਹੀਂ ਦੇਣੀਆਂ ਇਹ ਗੱਲਾਂ।
ਹਾਂ, ਪਰ
ਬਹੁਤ ਜ਼ਿਆਦਾ ਦਿਮਾਗ ਹੈ ਨਾ ਸ਼ੰਟੀ ਦਾ,
ਓਏ ਅੱਜ ਤਾਂ ਤੂੰ ਇਹਦੇ ਤਾਂ ਲੋਕ ਜਮੀ ਯਕੀਨ ਨਹੀਂ ਕਰਦੇ।
ਗਲਤ ਲੀਡਰ ਦੀ ਪੂਜਾ ਕਰ ਲੈਂਦੇ।
ਹਾਂ,
ਇਹ ਤਾਂ ਗੱਲ ਹੈਗੀ ਵੀਰ ਜੀ, ਇਹਨਾਂ ਨੇ MSP ਦੇ ਵਾਅਦੇ ਕੀਤੇ ਸੀ ਬਹੁਤ ਜ਼ਿਆਦਾ, ਔਰ ਬਹੁਤ ਜ਼ਿਆਦਾ ਵਾਅਦੇ ਕੀਤੇ ਸੀ, ਪਰ ਪੂਰੇ ਨਹੀਂ ਕੀਤੇ ਨਾ।
ਨਹੀਂ ਕੀਤੇ।
ਕੋਈ ਗੱਲ ਨਹੀਂ, ਲੋਕਾਂ ਨੇ ਫਿਰ ਜਿਤਾ ਦੇਣਾ ਹੈਗਾ ਜੀ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਵੀਰ ਜੀ।
ਹਾਂ, ਲੋਕ ਹੈ ਢੀਠ ਹੀ ਜਿਤਾ ਦੇਣਗੇ, ਕੋਈ ਸ਼ੱਕ ਨਹੀਂ ਇਹਦੇ ਚ।
ਹਾਂ ਬਿਲਕੁਲ ਵੀਰ ਜੀ, ਬਿਲਕੁਲ।
ਕੰਮਕਾਰ ਕਿਵੇਂ ਚੱਲੀ ਜਾਂਦਾ ਹੈ?
ਕੰਮ ਕਰਤਾ ਨਾ ਵੀਰ ਜੀ ਪੁੱਛੋ ਨਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮੰਦਾ ਹੈਗਾ ਵੀਰ ਜੀ, ਬਹੁਤ ਜ਼ਿਆਦਾ। ਲੋਕਾਂ ਦੇ ਸਿਰ ਤੇ ਕੰਮ ਹੈਗਾ, ਜਦੋਂ ਲੋਕਾਂ ਦੇ ਕੋਲ ਪੈਸਾ ਨਹੀਂਗਾ ਤਾਂ ਕੰਮ ਕਿੱਥੋਂ ਚੱਲੇਗਾ ਵੀਰ ਜੀ, ਹੈ ਨਾ?
ਹਾਂ ਨਹੀਂ, ਲੋਕਾਂ ਦੀ ਤਾਂ ਬਾਈ ਮਹਿੰਗਾਈ ਬਹੁਤ ਹੋ ਗਈ ਨਾ ਹੁਣ ਤਾਂ,
ਮਹਿੰਗਾਈ ਤਾਂ ਬਹੁਤ ਜ਼ਿਆਦਾ ਹੈ ਵੀਰ ਜੀ, ਬਹੁਤ ਜ਼ਿਆਦਾ ਮਹਿੰਗਾਈ ਹੈ, ਬਹੁਤ ਜ਼ਿਆਦਾ।
ਅੱਗ ਲੱਗੀ ਪਈ ਆ ਭਰਾਵਾ ਸਾਰੇ ਕਾਸੇ ਨੂੰ ਜਮਾ।
ਨਾ ਨਾ, ਕੱਲੀ ਅੱਗ ਕਿੱਥੇ ਵੀਰ ਜੀ, ਕੱਲੀ ਅੱਗ ਨਹੀਂ ਵੀਰ ਜੀ, ਅੱਗ ਦੇ ਬੰਬੜ ਨੇ, ਬੰਬੜ
ਓਏ ਬਾਂਬੜ ਨਹੀਂ ਤਾਂ ਭਾਂਬੜ
ਬੰਬੜ
ਭਾਂਬੜ ਭਾਂਬੜ ਭੱਬਾ,
ਬੰਬੜ ਬੰਬੜ।
ਉਹ ਤੁਹਾਡਾ ਬਾਂਬੜ ਹੀ ਹੁੰਦਾ। ਚੱਲ
ਚਲੋ ਵੀਰ ਜੀ, ਤੁਸੀਂ ਤਾਂ ਮੇਰੇ ਏਦਾਂ ਪੰਜਾਬੀ ਸੈੱਟ ਕਰਦੇ ਪਏ ਹੈਗੇ ਜਿੱਦਾਂ ਮੈਂ ਕੋਈ ਪੇਪਰ ਦੇਣਾ ਹੈਗਾ। ਤੁਸੀਂ ਮੇਰੇ ਅਧਿਆਪਕ ਲੱਗੇ ਹੈਗੇ ਹੋ, ਤੁਸੀਂ ਮੈਨੂੰ ਕੋਈ ਸੈੱਟ ਕਰਦੇ ਪਏ ਹੈਗੇ।
ਨਾ ਨਾ,
ਤੁਸੀਂ ਦੱਸੋ ਲਾਈਨਾਂ ਦੱਸੋ ਕੀ ਹੈਗਾ, ਤੁਸੀਂ ਲਾਈਨ ਕੀ ਆਏ ਹੈਗੇ ਉਹ ਦੱਸੋ।
ਓਏ
ਤੁਸੀਂ
ਉਹ ਲੈਣ ਹੀ ਆਇਆਗਾ, ਦੋ ਸੂਟ ਦਿਖਾ ਯਾਰ।
ਸੂਟ ਲੈਣੇ ਹੈਗੇ
ਹਾਂ
ਵੀਰ ਜੀ, ਸੂਟ ਤੁਹਾਨੂੰ ਬਹੁਤ ਵਧੀਆ ਦਿਖਾਵਾਂਗੇ ਵੀਰ ਜੀ। ਦੇਖੋ ਗੱਲ ਇਹ ਹੈ, ਤੁਸੀਂ ਕਿੰਨੇ ਸੂਟ ਲੈਣੇ ਹੈਗੇ?
ਹਾਂ, ਦੋ ਸੂਟ ਦਿਖਾ ਦੇ ਯਾਰ, ਦੋ ਲੈ ਲਾਂਗੇ।
ਦੋ ਸੂਟ ਵੀਰ ਜੀ। ਦੇਖੋ 2 ਸਾਲਾਂ ਦੇ ਵਿੱਚ ਤੁਸੀਂ ਪਹਿਲੀ ਵਾਰ ਆਏ ਹੈਗੇ ਹੋ, 2 ਸਾਲਾਂ ਬਾਅਦ ਆਏ ਹੈਗੇ ਹੋ ਤੁਸੀਂ ਅੱਜ ਦੁਕਾਨ ਦੇ ਉੱਤੇ।
ਹਾਂ ਹਾਂ, 2 ਸਾਲ ਹੋ ਗਏ।
2 ਸਾਲਾਂ ਦੇ ਬਾਅਦ ਵੀ ਤੁਸੀਂ ਦੋ ਸੂਟ ਲੈ ਕੇ ਜਾਂਦੇ ਹੈਗੇ, ਬਹੁਤ ਜ਼ਿਆਦਾ ਗਲਤ ਗੱਲ ਹੈ ਵੀਰ ਜੀ ਤੁਹਾਡੀ, ਬਹੁਤ ਜ਼ਿਆਦਾ ਗਲਤ ਗੱਲ ਹੈਗੀ ਆ। ਅੱਜ ਤਾਂ ਨਾ ਮੈਂ ਤੁਹਾਨੂੰ ਘੱਟੋ ਘੱਟ 5-7 ਸੂਟ ਦੇ ਕੇ ਤੋਰਨੇ ਹੈਗੇ। ਕਿੰਨਾ ਵਾਸਤੇ ਲੈਣਾ ਹੈਗਾ ਸੂਟ?
ਉਹ ਤੇਰੀ ਗਰਬੱਲੀ ਵਾਸਤੇ ਨਹੀਂ ਲੈਣੇ, ਉਹਦੇ ਖਾਤਰ ਲੈਣੇ ਆ ਯਾਰ।
ਗਰਵੱਲੀ ਵਾਸਤੇ, ਗਰਵੱਲੀ ਵਾਸਤੇ, ਅੱਧੇ ਵਾਸਤੇ। ਉਹ ਗਰਲਫ੍ਰੈਂਡ ਉਹ ਵੱਡਾ ਅੱਜ ਤੱਕ ਵੀ ਤੂੰ ਯਾਰ ਉਹਨਾਂ ਸ਼ਰਾਰਤੀ ਹੈਗਾ।
ਹਾਂ ਦਿਖਾ ਫਿਰ।
ਕੋਈ ਗੱਲ ਸੂਟ ਤਾਂ ਤੁਹਾਨੂੰ ਦਿਖਾ ਦਿੰਦਾ ਕਿ ਨਾਲ ਲੈ ਕੇ ਆਂਦੇ ਵੀਰ ਜੀ, ਨਾਲ ਲੈ ਕੇ ਆਉਣਾ ਸੀਗਾ ਮੈਂ ਆਪਣੇ ਹੱਥਾਂ ਦੇ ਨਾਲ ਉਹਨਾਂ ਨੂੰ ਪਸੰਦ ਕਰਾਉਂਦਾ ਸੂਟ ਯਾਰ।
ਓਏ ਹੁਣ ਕਿਹੜਾ ਤੂੰ ਪੈਰਾਂ ਨਾਲ ਪਸੰਦ ਕਰਾਏਗਾ ਸੂਟ? ਤੂੰ ਸੂਟ ਦਿਖਾ ਦੋ।
ਵੀਰ ਜੀ ਤੁਸੀਂ ਗੱਲ ਨਹੀਂ ਸਮਝਦੇ ਹੈਗੇ, ਗੱਲ ਨਹੀਂ ਸਮਝਦੇ ਹੈਗੇ ਵੀਰ ਜੀ।
ਹਾਂ
ਹੱਥਾਂ ਨਾਲ ਮਤਲਬ ਉਹ ਕੋਈ ਮਜ਼ਾ ਹੀ ਹੋਰ ਸੀ ਯਾਰ, ਬਹੁਤ ਆਹ ਬਹੁਤ।
ਓਏ ਕੀ ਹੈ?
ਉਹ ਵੀਰ ਜੀ ਮੇਰੇ ਖੁਦ ਦੀ ਗਰਲਫ੍ਰੈਂਡ ਯਾਦ ਆ ਗਈ ਸੀ ਨਾ।
ਨਾ ਨਾਲ ਲੈ ਕੇ ਸ਼ੰਟੀ ਮੈਂ ਜੂਤ ਖਾਣੇ ਸੀ ਯਾਰ।
ਵੀਰ ਜੀ ਤੁਹਾਡਾ ਮੂੰਹ ਹੀ ਜੂਤਾਂ ਵਾਸਤੇ ਬਣਿਆ ਹੈਗਾ, ਅੱਜ ਘਰੋਂ ਨਹੀਂ ਤਾਂ ਬਾਹਰੋਂ ਖਾ ਲੈਣੇ ਸੀ ਯਾਰ।
ਓਏ
ਕਿੰਨੀ ਕੁ ਗੱਲ ਹੈ ਯਾਰ, ਜੂਤ ਰੋਜ਼ ਖਾਣਾ ਹੀ ਹੈਗਾ ਤੁਸੀਂ ਯਾਰ।
ਸ਼ੰਟੀ ਤੂੰ ਕੁਛ ਹੋਰ ਨਾ ਸੁਣ ਲਈ ਯਾਰ, ਮੈਨੂੰ ਸੂਟ ਦਿਖਾ ਚੁੱਪ ਕਰਕੇ।
ਸੂਟ ਵੀਰ ਜੀ, ਸੂਟ ਦਿਖਾਵਾਂ ਤੁਹਾਨੂੰ ਬਹੁਤ ਵਧੀਆ, ਬਹੁਤ ਵਧੀਆ, ਫਸਟ ਕਲਾਸ ਸੂਟ, ਬਹੁਤ ਅੱਛਾ ਅੱਛਾ। ਮੇਰੀ ਗੱਲ ਸੁਣੋ ਵੀਰ ਜੀ, ਤੁਹਾਨੂੰ ਸੂਟ ਦਿਖਾਊਂਗਾ ਜਿਹੜੇ ਰਾਵਣ, ਰਾਵਣ ਰਾਵਣ ਨੂੰ ਜਾਣਦੇ ਹੈਗੇ ਹੋ ਤੁਸੀਂ?
ਹਾਂ ਹਾਂ, ਉਹੀ ਰਮਾਇਣ ਵਾਲਾ ਰਾਵਣ, ਹਾਂ ਸ਼੍ਰੀਲੰਕਾ ਵਾਲਾ।
ਰਾਵਣ, ਬਿਲਕੁਲ ਬਿਲਕੁਲ। ਰਾਵਣ ਦੀ ਭੈਣ ਤਾੜਕਾ, ਉਹ ਆਪਾਂ ਤੋਂ ਕੱਲ ਸੂਟ ਲੈ ਕੇ ਗਈ ਹੈਗੀ ਆ।
ਉਹ ਕਿਉਂ ਗੱਪ ਮਰੀ ਜਾਂਦਾ ਯਾਰ, ਉਹ ਕਿੰਨੀ ਪੁਰਾਣੀ ਗੱਲ ਹੈਗੀ।
ਵੀਰ ਜੀ ਮੈਂ ਅਸਲੀ ਵਾਲੀ ਤਾੜਕਾ ਦੀ ਗੱਲ ਨਹੀਂ ਕਰ ਰਿਹਾ, ਜੋ ਰਾਮਲੀਲਾ ਦੇ ਵਿੱਚ ਬਣਦੀ ਹੈ ਤਾੜਕਾ, ਉਹ ਆਪਣੇ ਪਿੰਡ ਵਾਲੀ, ਉਹ ਯਾਰ ਕੋਰਨਰ ਪੇ ਘਰ ਹੈਗਾ ਜਿੰਨਾਂ ਦਾ, ਉਹਨਾਂ ਦੀ ਗੱਲ ਕਰਦਾ ਹੈਗਾ।
ਹੋਰ ਅੱਛਾ ਠੀਕ ਹੈ,
ਸੂਟ ਤੁਹਾਨੂੰ ਦਿਖਾਉਂਦਾ ਹੈਗਾ
ਬਸ ਗਾਇ ਦਿਖਾਈ ਕੋਈ ਐ ਉਹੀ ਕੰਮ ਨਾ ਕਰਦੀ, ਸੋਹਣਾ ਹੋਵੇ ਸੂਟ ਪਹਿਲੇ ਕਿਹੜੇ ਪਸੰਦ ਆ ਜੇ।
ਸੂਟ ਯਾਰ।
ਹੂੰ
ਜਦੋਂ ਯਾਰ ਸੰਟੀ, ਸੰਟੀ ਪੂਰੇ ਦੇਸ਼ ਦੇ ਵਿੱਚ ਮਸ਼ਹੂਰ ਹੈ। ਜਿਹੜਾ ਸੰਟੀ ਕੋਲ ਕੱਪੜਾ ਆਉਂਦਾ ਹੈਗਾ ਨਾ, ਡੱਬ ਵਾਲੀ ਸਰਸਾ ਕਾਲਮ ਵਾਲੀ, ਡੱਬ ਵਾਲੀ ਸਰਸਾ ਕਾਲਮ ਵਾਲੀ, ਡੱਬ ਵਾਲੀ ਸਰਸਾ ਕਾਲਮ ਵਾਲੀ, ਮਤਲਬ ਇੰਨਾ ਥਾਵਾਂ ਤੋਂ ਕਿਤੋਂ ਤੈਨੂੰ ਕੱਪੜਾ ਨਹੀਂ ਮਿਲਣਾ ਕਿ ਮਤਲਬ ਯਾਰ ਕਹਿਣ ਦਾ ਬਾਬ ਸਾਰਾ ਦੇਸ਼ ਘੁੰਮ ਲਓ, ਸਾਰਾ ਦੇਸ਼ ਘੁੰਮ ਲਓ, ਪਰ ਸੰਟੀ ਵਾਲਾ ਕੱਪੜਾ ਨਹੀਂ ਮਿਲੇਗਾ ਕਿਤੋਂ।
ਇਹ ਤਾਂ ਹੈ। ਹੂੰ ਵੇਖ ਸ਼ੰਟੀ, ਮੇਰੇ ਕਨੂੰ ਚਾਹੇ ਪਰਚੂਨ ਵਾਲੀ ਦੁਕਾਨ ਤੋਂ ਕੱਪੜਾ ਮਿਲ ਜੇ ਜਿਹੜਾ ਤੇਰੇ ਕੋਲੋਂ ਮਿਲਦਾ, ਮੈਨੂੰ ਤਾਂ ਤੂੰ ਸੂਟ ਦਿਖਾ ਦੇ ਕਿਰਾ, ਸੂਟ ਚੱਜ ਦਾ ਦਿਖਾਈ ਤੇ ਬੜਾ ਮਹਿੰਗਾ ਨਾ ਹੋਵੇ।
ਸੂਟ ਦਿਖਾ ਦਿੰਦੇ ਵੀਰ ਜੀ। ਜਿਹੜਾ ਆਹ ਸੂਟ ਹੈਗਾ ਨਾ, ਮੇਰੀ ਗੱਲ ਸੁਣੋ, ਜਦੋਂ ਇਹ ਸੂਟ ਪਰ ਜੇ ਮੈਂ ਤੁਹਾਨੂੰ ਸੂਟ ਹੋਰ ਦਿਖਾਉਂਦਾ ਹੈਗਾ, ਹੋਰ ਦਿਖਾਉਂਦਾ
ਹਾਂ ਹਾਂ, ਇਹ ਕਿਹੜਾ ਸੂਟ ਹੈ ਯਾਰ? ਇਹ ਤਾਂ ਬੁੜੀਆਂ ਵਾਲਾ ਜਮੀ ਬਜ਼ੁਰਗ ਪਾਉਂਦੀਆਂ ਇਹ ਸੂਟ ਤਾਂ।
ਯਾਰ। ਮੈਂ ਤਾਂ ਇੱਕ ਸੂਟ ਮੈਂ ਤੁਹਾਨੂੰ ਦਿਖਾਇਆ ਥੋੜਾ ਜਿਹਾ ਹੈਗਾ, ਮੈਂ ਤਾਂ ਇੱਕ ਵਾਰ ਲਾਇਆ ਹੈਗਾ ਸੂਟ, ਥੱਲੇ ਪਏ ਹੈਗੇ ਯਾਰ। ਤੁਸੀਂ ਕੀ ਕਰਦੇ ਪਏ ਹੈਗੇ ਹੋ?
ਲੈ ਲੈ ਫਿਰ ਸ਼ੰਟੀ ਦਿਖਾ, ਲੈ ਦਿਖਾ ਮੇਰਾ ਬਾਈ,
ਮੈਂ ਤੁਹਾਨੂੰ ਸੂਟ ਇੱਕ ਨੰਬਰ ਸੂਟ ਦਿਖਾਊਂਗਾ।
ਇੱਕ ਨੰਬਰ ਹੀ ਲੈਣਾ ਸੂਟ ਮੈਂ।
ਸੂਟ ਯਾਰ, ਸੂਟ ਬਿੱਲੂ ਬਿੱਲੂ ਸੂਟ, ਬਿੱਲੂ ਸੂਟ। ਜਿਹੜਾ ਆਹ ਸੂਟ ਹੈਗਾ ਨਾ ਵੀਰ ਜੀ, ਆਹ ਸੂਟ ਜਦੋਂ ਜਦੋਂ ਤੇਰੇ ਘਰਵਾਲੀ ਹੋਵੇ ਚਾਹੇ ਗਰਲਫ੍ਰੈਂਡ ਹੋਵੇ, ਜਦੋਂ ਆਹ ਸੂਟ ਪਾ ਲਿਆ ਨਾ, ਤੈਨੂੰ ਨਾਲ ਦੀ ਨਾਲ, ਨਾਲ ਦੀ ਨਾਲ ਦੋ ਦੋ ਹਨੀ ਸਿੰਘ, ਨਹੀਂ ਨਹੀਂ, ਜੋ ਜੋ ਹਨੀ ਸਿੰਘ ਦਾ ਉਹ ਵਾਲਾ ਗਾਣਾ ਯਾਦ ਆ ਜਾਂਦਾ ਹੈਗਾ।
ਹਾਂ ਹਾਂ,
ਬੰਬ ਲੱਗਦੀ ਮੈਨੂੰ, ਬੰਬ ਲੱਗਦੀ ਮੈਨੂੰ। ਮੇਰੇ ਘਰਵਾਲੀ ਨੇ ਵੀ ਆਹੀ ਸੂਟ ਪਾਇਆ ਹੈਗਾ ਯਾਰ।
ਆਹ ਸੂਟ?
ਹਾਂ, ਮੇਰੇ ਘਰਵਾਲੀ ਨੇ ਪਾਇਆ ਯਾਰ ਅੱਜ।
ਹਾਂ, ਉਹ ਯਾਰ ਤੇਰੀ ਘਰ ਵਾਲੀ ਨੇ ਪਾਇਆ ਹੋਇਆ ਸੀ ਬਾਈ ਸੂਟ, ਉੱਥੇ ਬਾਹਰ ਚ ਖੜੀ ਸੀ ਹੁਣੀ ਨਾ ਕਿਆ ਮੈਂ।
ਹਾਂ, ਦੇਖੋ, ਦੱਸੋ ਫਿਰ ਕਿਹੜਾ ਗਾਣਾ ਯਾਦ ਆਇਆ ਉਹਨੂੰ ਦੇਖ ਕੇ?
ਨਹੀਂ, ਹਣੀ ਸਿੰਘ ਦਾ ਤਾਂ ਨਹੀਂ ਮੈਨੂੰ ਯਾਦ ਆਇਆ, ਮੈਨੂੰ ਤਾਂ ਚਮਕੀਲੇ ਦਾ ਯਾਦ ਆਇਆ ਬਾਈ ਗਾਣੇ।
ਯਾਰ ਕਿੱਡੀ ਗੰਦੀ ਸੋਚ ਹੈਗੀ ਯਾਰ ਤੁਹਾਡੀ, ਕੱਜ ਕੱਢ ਕਾਜੀਆਂ ਗੱਲਾਂ ਕਰਦੇ ਪਏ ਹੈਗੇ ਵੀਰ ਜੀ। ਮੇਰੇ ਘਰਵਾਲੀ ਨੂੰ ਦੇਖ ਕੇ ਯਾਰ ਤੁਸੀਂ ਅੱਡੀ ਸੋਚ ਤੁਹਾਡੀ ਮਾੜੀ ਹੈਗੀ ਯਾਰ। ਮੈਨੂੰ ਇਸ ਲਈ ਮੇਰੀ ਸ਼ਕੁੰਤਲਾ ਨੇ ਕਿਹਾ ਸੀਗਾ ਇਹ ਪਿੰਡ ਦੇ ਵਿੱਚ ਤੁਸੀਂ ਕੰਮ ਛੱਡ ਦਿਓ। ਮੈਂ ਕਿਹਾ ਨਹੀਂ ਬੇਬੀ, ਕੰਮ ਛੱਡ ਦਿਆਂਗੇ ਤਾਂ ਫਿਰ ਆਪਾਂ ਰੋਟੀ ਕਿੱਥੋਂ ਖਾਵਾਂਗੇ, ਬਾਹਰੋਂ ਜਾ ਕੇ ਕੰਮ ਨਹੀਂ ਮਿਲਦਾ ਹੈਗਾ ਐਡਾ।
ਹਾਂ, ਨਹੀਂ ਮਿਲਦਾ ਹੈਗਾ ਐਡਾ।
ਸੂਟ ਦੇਖੋ ਵੀਰ ਜੀ,
ਸੂਟ ਤਾਂ ਤੇਰਾ ਸੋਹਣਾ ਯਾਰ ਸ਼ੰਟੀ,
ਸੂਟ ਤਾਂ ਵੀਰ ਜੀ ਇੱਕ ਨੰਬਰ ਸੂਟ ਹੈ ਵੀਰ ਜੀ, ਇੱਕ ਨੰਬਰ।
ਇੱਕ ਨੰਬਰ ਹੈ।
ਤੁਹਾਨੂੰ ਸਾਰੇ ਮੁਲਕ ਦੇ ਵਿੱਚੋਂ, ਸਾਰੇ ਮੁਲਕ ਦੇ ਵਿੱਚੋਂ ਆਹ ਸੂਟ ਨਹੀਂ ਮਿਲਦਾ ਹੈਗਾ।
ਮੈਂ ਤੈਨੂੰ ਪਹਿਲਾਂ ਵੀ ਗੱਲ ਕਹੀ ਹੈ, ਮੇਰੇ ਕਨੂੰ ਪਰਚੂਨ ਵਾਲੀ ਦੁਕਾਨ ਚੋਂ ਇਹਦੇ ਨਾਲ ਦਾ ਸੂਟ ਮਿਲ ਜੇ। ਮੈਨੂੰ ਐ ਦੱਸ ਰੇਟ ਕੀ ਲਾਏਗਾ?
ਰੇਟ ਯਾਰ ਵੀਰ ਜੀ ਗੱਲ ਸੁਣੋ, ਪਹਿਲੀ ਤਾਂ ਗੱਲ ਹੈ ਤੁਸੀਂ ਹੋਰ ਦਿਖਾ ਦਿੰਦੇ ਹੈਗੇ ਵੀਰ ਜੀ ਤੁਹਾਨੂੰ ਸਿਲੈਕਟਡ ਵੀ, ਸਿਲੈਕਟਡ ਵੀ।
ਹੋਰ ਦਿਖਾ ਦੇ। ਨਹੀਂ ਹੋਰ ਦਿਖਾ ਦੇ ਕਦਾ। ਹਾਂ
ਦੇਖੋ ਪਹਿਲੀ ਗੱਲ ਇਹ ਹੈ, ਤੁਸੀਂ ਬੁੜੀਆਂ ਵਾਲੀ ਗੱਲ ਨਹੀਂ ਕਰਨੀ ਹੈਗੀ।
ਹਾਂ,
ਤੁਸੀਂ 15 ਸੂਟ ਨਿਕਾਲ ਲਏ, ਮੈਂ 15 ਸੂਟ ਕੱਢਾਂ, ਤੁਸੀਂ ਲੈ ਕੇ ਨਾ ਜਾਓ, ਇਹ ਗੱਲ ਨਹੀਂ ਕਰਨੀ ਹੈਗੀ।
ਨਹੀਂ ਨਹੀਂ ਬੁੜੀਆਂ, ਮੈਂ ਬੰਦਾ ਯਾਰ, ਬੰਦਿਆਂ ਦੀ ਗੱਲ ਕਰਦਾ ਤਾਂ ਇੱਕ ਸੂਟ ਤੇ ਹੀ ਮੰਨ ਗਿਆ ਸੀ। ਮੈਂ ਕਿਹਾ ਚੱਲ ਠੀਕ ਹੈ, ਇਹਦਾ ਰੇਟ ਕਰ ਲੈਂਦੇ ਆ। ਤੂੰ ਹੋਰ ਦਿਖਾ ਦੇ, ਚੱਲ ਕੋਈ ਨਾ, ਸੂਟ ਤੇਰਾ ਸੋਹਣਾ ਹੈ ਵੀ।
ਉਹਨਾਂ ਨੂੰ ਕਲਰ ਕੌਣ ਸਾ ਪਸੰਦ ਆ? ਗਰਵੱਲੀ ਵਾਸਤੇ ਤੂੰ ਲੈ ਕੇ ਨਹੀਂ ਤਾਂ ਐਡਾ ਮਾੜਾ ਯਾਰ ਕਿਉਂ? ਮੇਰੀ ਗੱਲ ਸੁਣੋ ਯਾਰ, ਤੂੰ ਐਡਾ ਮਾੜਾ ਕਿਉਂ? ਗਰਵੱਲੀ ਵਾਸਤੇ ਕਿਉਂ ਨਹੀਂ ਲੈ ਕੇ ਜਾਂਦਾ ਗਾ?
ਉਹ ਤੂੰ ਮੈਥੋਂ ਲੈਣਾ ਦੇਣਾ ਕੀ? ਤੂੰ ਸੂਟ ਵੇਚਣੇ ਆ ਕਿ ਤੂੰ ਐਂ ਦੇਖਣੇ ਆ ਕਿ ਰਿਸ਼ਤੇਦਾਰੀਆਂ ਕੱਢਣਗੇ?
ਨਹੀਂ ਯਾਰ, ਮੈਨੂੰ ਦੁੱਖ ਲੱਗਦਾ ਹੈਗਾ ਯਾਰ, ਤੁਸੀਂ ਗਰਵੱਲੀ ਵਾਸਤੇ ਕਦੇ ਸੂਟ ਨਹੀਂ ਲੈ ਕੇ ਗਿਆ। ਹਮੇਸ਼ਾ ਗਰਲਫ੍ਰੈਂਡ ਵਾਸਤੇ 2 ਸਾਲ ਪਹਿਲਾਂ ਲੈ ਕੇ ਗਿਆ, ਉਹ ਤੇ ਉਸੇ ਵਾਲੇ ਗਿਆ, ਉਹ ਚੇਂਜ ਹੈ।
ਓਏ ਉਹਦਾ ਤਾਂ ਘਰ ਵਾਲੀ ਤਾਂ ਮੈਂ 250 ਰੁਪਏ, 250 ਦਾ ਸਾਰਾ ਸੂਟ ਆ ਜਾਊਗਾ, ਉਹ ਦੇ ਦੇ ਲੈ।
ਇਹ ਬਹੁਤ ਤੇਰਾ ਸਾਰਾ ਕੰਮ ਕਰਦੇ ਹੈਗੇ ਯਾਰ, ਉਹਨਾਂ ਵਾਸਤੇ ਤੁਸੀਂ ਸੂਟ ਨਹੀਂ ਲੈਂਦੇ ਹੈਗੇ ਯਾਰ।
ਯਾਰ ਤੂੰ ਮੈਨੂੰ ਸੂਟ ਦਿਖਾ ਯਾਰ ਸ਼ੰਟੀ, ਤੂੰ ਚ ਰਹਿਣ ਦੇ ਯਾਰ।
ਆਹ ਸੂਟ ਹੈ ਨਾ ਨਿਮਰਤ ਖਹਿਰਾ, ਨਿਮਰਤ ਖਹਿਰਾ ਜਾਣਦੇ ਹੈਗੇ, ਉਹਨਾਂ ਨੇ ਸਪੈਸ਼ਲ ਮੇਰੇ ਤੋਂ ਆਹ ਸੂਟ ਮੰਗਾਇਆ ਹੈਗਾ।
ਹਾਂ, ਹਾਂ ਜਾਣਦਾ ਨਿਮਰਤ ਖਹਿਰਾ ਨੇ।
ਨਿਮਰਤ ਖਹਿਰਾ ਨੇ ਯਾਰ, ਮੈਂ ਨਿਮਰਤ ਖਹਿਰਾ ਨੂੰ ਮੈਂ ਕਿਹਾ ਵੀ ਮੈਂ ਤਾਂ ਪਹੁੰਚਾਇਆ ਨਹੀਂ ਜਾਣਾ ਚੰਡੀਗੜ੍ਹ, ਚੰਡੀਗੜ੍ਹ ਇਹ ਸੂਟ ਮੇਰਾ ਲੈ ਕੇ ਜਾਣਾ ਹੈਗਾ।
ਹੂੰ ਚੱਲ ਕੀ ਰੇਟ ਲਾਏਗਾ? ਰੇਟ ਦਾ ਸੂਟ ਤੇਰਾ ਵੀ ਸੋਹਣਾ।
ਰੇਟ ਯਾਰ ਤੇਰੇ ਨਾਲ ਯਾਰ ਕੀ ਗੱਲਾਂ ਕਰਦੇ ਪਏ ਹੈਗੇ, ਤੁਹਾਨੂੰ ਕੋਈ ਜ਼ਿਆਦਾ ਲਗਾਏਂਗੇ ਯਾਰ ਰੇਟ।
ਹਾਂ
ਸ਼ੰਟੀ ਨੇ ਯਾਰ ਇਸੇ ਪਿੰਡ ਦਾ ਖਾਣਾ ਹੈਗਾ ਯਾਰ, ਇਸੇ ਪਿੰਡ ਦੇ ਵਿੱਚ ਰਹਿ ਕੇ ਮੈਂ ਤੁਹਾਨੂੰ ਸੂਟ ਜ਼ਿਆਦਾ ਲਗਾਉਂਗਾ, ਮਹਿੰਗਾ ਥੋੜਾ ਲਗਾਉਂਗਾ ਯਾਰ। ਕੀ ਗੱਲਾਂ ਕਰਦੇ ਪਏ ਹੈਗੇ ਤੁਸੀਂ।
ਆ ਫਿਰ ਜਿਆਦਾ ਚੱਲ ਫੇਰ ਵੀ ਕੋਈ ਅੰਦਾਜ਼ਾ ਦੇ ਕੋਈ ਵੀ ਇੰਨੇ ਕੁ ਦਾ ਬਣ ਜੂ।
ਇਹ ਸਾਰਾ ਸੂਟ ਵੀਰ ਜੀ ਆਪਾਂ ਨੂੰ ਪਏਗਾ। ਆਪ ਇੱਕ ਮਿੰਟ ਯਾਰ ਵੀਰ ਜੀ, ਮੈਂ GST ਵਗੈਰਾ ਸਾਰਾ ਕੁਝ ਲਗਾ ਕੇ ਦੱਸ ਦਿੰਦਾ, ਕੈਲਕੂਲੇਟਰ ਦੇਖ ਲੈਣਾ। ਚਲੋ ਕੈਲਕੂਲੇਟਰ ਦੀ ਲੋੜ ਹੀ ਨਹੀਂ ਹੈਗੀ ਮੈਨੂੰ, ਦਿਖਾਓ।
ਹੂੰ
ਸੂਟ ਹੈਗਾ ਸਾਰਾ ਬਿਲਕੁਲ ਬਿਲਕੁਲ ਸਿਰਫ ਐਡਾ ਸਸਤਾ ਸੂਟ ਤੁਹਾਨੂੰ ਯਾਰ ਕਿਤੋਂ ਨਹੀਂ ਮਿਲਣਾ ਹੈਗਾ ਵੀਰ ਜੀ, ਸਿਰਫ 23,000 ਦਾ।
ਸੂਟ ਵਧੀਆ ਹੋਵੇ, ਰੰਗ ਰੁੰਗ ਨਾ ਨਿਕਲੇ ਤੇ ਜਾਂ। ਹੈਂ
23,000 ਦਾ ਸੂਟ ਹੈਗਾ ਯਾਰ,
23,000 ਦਾ ਕਿ 23,000 ਦਾ?
23,000 ਦਾ, 23 20,000 ਔਰ ਨਾਲ 3,000, 23,000।
23,000 ਦਾ। ਮਾਂ ਦਾ ਪੁੱਤਾ, 23,000 ਦੀ ਮਸ਼ੀਨ ਆ ਜੇ ਕਣਕ ਬੀਜਣ ਵਾਲੀ ਆ, ਰੱਖ ਲਾ ਪਰੇ, ਇੰਨਾ ਮਹਿੰਗਾ ਸੂਟ।
ਤੇ ਕਣਕ ਬੀਜਣ ਵਾਲੀ ਮਸ਼ੀਨ ਵੀਰ ਜੀ ਘਰਵੱਲੀ ਪਾ ਨਹੀਂ ਨਾ ਸਕਦੀ, ਜਾਂ ਘਰ ਨੂੰ ਪਾ ਨਹੀਂ ਨਾ ਸਕਦੀ, ਮਸ਼ੀਨ ਤਾਂ ਆ ਜਾਂਦੀ ਹੈਗੀ ਆ। ਹਰ ਇੱਕ ਚੀਜ਼ ਆਂਦੀ ਤੇ ਨੇ
ਉਹ ਤਾਂ ਇੰਨੀ ਏਡੀ ਹੈ ਨਹੀਂ ਪੜਤਾ ਆਪਣੀ ਸ਼ੰਟੀ, ਇਹ ਰੇਟ ਨਾ ਲਾ। ਮੈਂ ਮੇਰੇ ਕੋਲ ਏਡੇ, ਮੈਨੂੰ ਤਾਂ 1000 1500 ਵਾਲਾ 2000 ਵਾਲਾ ਸੂਟ ਦਿਖਾ ਯਾਰ।
ਯਾਰ। ਕੀ ਯਾਰ ਤੁਸੀਂ ਨਾ ਨੰਗਾ ਇਸ ਪਿੰਡ ਦੇ ਵਿੱਚ ਸਭ ਬਿਲਕੁਲ ਨੰਗਾ ਕਹਿ
ਓਏ ਮੈਂ ਜੱਜੀ ਵੀ ਆ ਯਾਰ, ਗਾਂ ਮੈਂ ਖਾੜੇ ਲਾਉਣਾ ਹੈਗਾ, ਮੇਰੇ ਕੋਲ 23 ਵਾਲੇ ਸੂਟ ਪਾਉਣ ਨੂੰ ਕਿੱਥੇ ਆ ਪੈਸੇ?
ਯਾਰ। ਤੁਸੀਂ ਯਾਰ ਕੱਪੜਾ ਦਿਖਾਓ ਮੈਨੂੰ, ਪੈਕਿੰਗ ਕਰਨ ਦੇ ਵੱਲੋਂ ਉਹ ਦਿਓ ਯਾਰ, ਉਹ ਦਿਓ ਯਾਰ, ਲਿਫਾਫਾ ਦਿਓ ਇਹਦਾ।
ਆ ਲੈ ਆ ਲੈ ਲੈ ਲੈ,
23,000 ਦਾ ਕਈ ਗੱਲਾਂ ਕਰਦੇ ਕਿ ਸੂਟ ਸਸਤਾ ਦਿਖਾਉਂਦਾ ਹੈਗਾ ਤੁਹਾਨੂੰ ਕੀ ਯਾਰ।
ਸਸਤਾ ਦਿਖਾ ਤੂੰ ਸੂਟ,
ਪਤਾ ਗੱਲ ਲੱਗੀ ਹੈਗੀ, ਪਤਾ ਗੱਲ ਲੱਗੀ ਹੈਗੀ ਤੁਹਾਨੂੰ।
ਆ ਮਹਿੰਗਾ ਵਾਲਾ ਗਾ। ਹਾਂ
ਉਹਨਾਂ ਨੇ ਜਦੋਂ ਆਹ ਸੂਟ ਲੈ ਕੇ ਜਾਂਦੇ ਹੈਗੇ ਨਾ, ਤੁਹਾਨੂੰ ਦੇਖਦਿਆਂ ਸਾਰ ਕਹਿ ਦੇਣਾ ਸੀ I love you, I love you ਛੱਡੋ ਯਾਰ।
ਹਾਂ ਓਏ ਉਹ ਤਾਂ ਨੇ ਪਹਿਲੇ ਹੀ ਕਹਿ ਰੱਖਿਆ, ਉਹਦੀ ਤਾਂ ਡਿਮਾਂਡ ਹੈਗੀ।
ਨਹੀਂ ਨਹੀਂ ਯਾਰ ਵੀਰ ਜੀ, ਪਹਿਲਾਂ ਤਾਂ ਕੱਲਾ ਆਈ ਲਵ you ਕਿਹਾ ਨਾ, ਹੁਣ A love you, B love you, C love you, D love you, ਮਤਲਬ ਸਾਰੀ ABC love you ਕਹਿਣਾ ਸੀਗਾ ਜਦੋਂ ਆਹ ਸੂਟ ਪਾਉਂਦੀ ਯਾਰ।
ਨਹੀਂ ਲੋੜ ਨਹੀਂ ਭਰਾ, ਇਹ ਤਾਂ ਮਾਂਜ ਕੀ ਰੱਖ ਦੂੰ ਮੈਨੂੰ, ਮੁੜ ਕੇ ਮੇਰਾ ਕਹਿ ਨੂੰ ਜੀ ਨਹੀਂ ਕਰਨਾ ਨਾ।
ਚਲੋ ਚੱਲ ਮੈਂ ਤੁਹਾਨੂੰ ਸੂਟ ਦਿਖਾਉਂਦਾ ਹੈਗਾ ਫਿਰ ਯਾਰ, ਦਿਖਾਉਂਦਾ ਹੈਗਾ ਸੂਟ, ਤੁਹਾਨੂੰ ਦਿਖਾਉਂਦਾ ਹੈਗਾ ਸੂਟ। ਆਹ ਵਾਲਾ ਸੂਟ ਯਾਰ ਦੁਨੀਆ ਦੇ ਉੱਤੇ ਜਿੰਨੇ ਸਿਰੇ ਦਾ ਆਪਾਂ ਦੇਵਾਂਗੇ, ਦੁਨੀਆ ਦੇ ਉੱਤੇ, ਦੁਨੀਆ ਦੇ ਉੱਤੇ, ਸਾਰਾ ਵਰਲਡ ਦੇ ਉੱਤੇ ਕੋਈ ਇੰਨਾ ਸਸਤਾ ਸੂਟ ਨਹੀਂ ਦਿੰਦਾ।
ਹਾਂ
ਬਹੁਤ ਚੰਗਾ ਸੂਟ ਹੈਗਾ ਇਹ।
ਓਏ ਸਾਰੀ ਦੁਨੀਆ 'ਚ ਤਾਂ ਸੂਟ ਕੋਈ ਪਾਉਂਦਾ ਹੀ ਨਹੀਂ, ਇਕੱਲੇ ਆਪਣੇ ਆਪਣੇ ਹੀ ਪਾਉਂਦੇ ਆ।
ਮਤਲਬ ਜਿੰਨੇ ਵੀ ਦੁਨੀਆ ਦੇ ਉੱਤੇ ਜਿੰਨੇ ਵੀ ਸੂਟ ਪਾਉਂਦੇ ਹੈਗੇ ਉਹਨਾਂ ਦੀ ਗੱਲ ਕਰਦਾ ਹੈਗਾ।
ਹਾਂ
ਬਹੁਤ ਚੰਗਾ ਸੂਟ ਹੈ, ਦੇਖੋ ਕਿੰਨਾ ਕਢਾਈ ਘੜੂਈ ਸਾਰਾ ਕੁਝ ਬਹੁਤ ਹੈ ਯਾਰ ਇਹਦੇ ਉੱਤੇ।
ਇਹ ਕਿੰਨੇ ਦਾ ਸ਼ੰਟੀ ਇਹ?
ਪੁੱਛਣ ਦੀ ਯਾਰ ਵੀਰ ਜੀ ਲੋੜ ਹੀ ਨਹੀਂ ਹੈਗੀ ਯਾਰ, ਇਹਦੀ ਕੀ ਰੇਂਜ ਪੁੱਛੋਗੇ ਯਾਰ ਤੁਸੀਂ, ਨਾਲ ਪੁੱਛਣਾ ਹੀ ਨਹੀਂ ਇਹਦਾ।
ਨਹੀਂ ਨਹੀਂ, ਦੱਸ ਦੇ ਸ਼ੰਟੀ, ਦੱਸ ਦੇ।
ਲੈ, ਤੁਸੀਂ ਹੈਰਾਨ ਰਹਿ ਜਾਓਗੇ ਵੀਰ ਜੀ, ਹੈਰਾਨ ਹੈਰਾਨ ਰਹਿ ਜਾਣਾ ਵੀਰ ਜੀ ਤੁਸੀਂ, ਕਮਾਲ ਹੋ ਗਈ ਵੀਰ ਜੀ।
ਹਾਂ, ਕਰਦੇ ਫਿਰ ਹੈਰਾਨ ਮੈਨੂੰ, ਦੱਸ ਕੀ ਰੇਟ ਹੈ?
ਤੁਸੀਂ ਜਦੋਂ ਮੈਂ ਤੁਹਾਨੂੰ ਸੂਟ ਦਾ ਪ੍ਰਾਈਸ ਦੱਸ ਦਿੱਤਾ ਨਾ, ਤੁਸੀਂ ਹੈਰਾਨ ਰਹਿ ਜਾਣਾ, ਹੈਰਾਨ ਹੈਰਾਨ। ਸਿਰਫ 2300 ਰੁਪਇਆ।
ਹਾਂ, ਬਾਕੀ ਹੈਰਾਨ ਕਰਤਾ। 2300 ਯਾਰ ਕੋਈ ਰੇਟ ਹੈ ਸ਼ੰਟੀ? ਘਟਾ ਲਾ ਯਾਰ।
ਯਾਰ ਵੀਰ ਜੀ, ਸਾਨੂੰ ਕੁਛ ਨਹੀਂ ਬਚਦਾ ਹੈਗਾ ਯਾਰ, ਇਹਨਾਂ ਦੇ ਵਿੱਚ ਕੁਛ ਨਹੀਂ ਬਚਦਾ ਹੈਗਾ ਯਾਰ। ਜੋ ਸਾਨੂੰ ਚੱਲੋ ਕੋਈ ਗੱਲ ਨਹੀਂ, ਤੇ ਤੁਸੀਂ 2 ਸਾਲਾਂ ਦੇ ਵਿੱਚ ਆਏ ਹੋਗੇ ਸਾਡੇ ਕੋਲ, ਚੱਲੋ ਤੁਹਾਨੂੰ ਘਟਾ ਕੇ ਦੱਸ ਦਿੰਦੇ ਹੈਗੇ।
ਉਹ ਤਾਂ ਹਾਂ। ਦੱਸ।
ਤੁਹਾਨੂੰ ਯਾਰ, ਤੁਹਾਨੂੰ ਇਹੀ ਤੁਹਾਨੂੰ 10 ਰੁਪਏ ਬਚਣੇ ਸੀਗਾ, ਤੁਹਾਨੂੰ ਘਟਾ ਦਿੰਦਾ ਹੈਗਾ, 2290 ਦੇ ਦੇਣਾ।
ਸ਼ਰਮ ਮੰਨ ਸ਼ੰਟੀ, 10 ਰੁਪਏ ਘਟਾਏਗਾ ਯਾਰ? ਮਾਂ ਦਾ ਪੁੱਤਾ, ਕੋਈ ਚੱਜ ਨਾਲ ਘਟਾ ਲਾ, ਘਟਾਉਣੇ ਆ ਤਾਂ ਯਾਰ।
ਲੈ ਯਾਰ, ਕਿਆ ਕਰੂੰਗਾ ਯਾਰ। ਦੇਖੋ ਮੇਰੀ ਗੱਲ ਸੁਣੋ ਵੀਰ ਜੀ, ਤੁਸੀਂ ਕਿੰਨਾ ਟਾਈਮ ਆ ਗਿਆ ਇੱਥੇ?
ਹਾਂ ਹਾਂ,
ਇੰਨੇ ਟਾਈਮ ਦੇ ਵਿੱਚ ਕੋਈ ਗਾਹਕ ਆਇਆ ਹੈਗਾ? ਨਹੀਂ ਆਇਆ ਨਾ ਗਾਹਕ।
ਨਹੀਂ ਆਇਆ।
ਦੇਖੋ ਜਦੋਂ ਯਾਰ ਸਾਡਾ ਮਸਾਂ ਟਾਈਮ ਪਾਸ ਕਰਦੇ ਹੈਗੇ ਵੀਰ ਜੀ, ਬਹੁਤ ਘੱਟ ਗਾਹਕ ਆਏ।
ਓਏ ਗਾਹਕ
ਤੁਸੀਂ ਕਿੰਨਾ ਟਾਈਮ ਦੇ ਵਿੱਚ ਦੱਸੋ ਦੱਸੋ, ਇੱਕ ਗਾਹਕ ਆਇਆ ਹੈਗਾ ਕੋਈ?
ਉਹ ਨਹੀਂ ਆਇਆ। ਗਾਹਕ ਤਾਂ ਕਿਉਂ ਨਹੀਂ ਆਉਂਦਾ? ਤੂੰ ਬਹਾਨਾ ਤੇਰੇ ਘਰੇ ਨੂੰ ਦੇਖੀ ਲੱਗਦੀਆਂ ਲੈਣਾ।
ਕੀ
ਉਹ ਬਲੈਣਾ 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 ਲੈ ਕੇ ਜਾਣੀਆਂ ਮੈਂ, ਜਾਂਦੇ ਨੇ ਹੈਗੇ।
ਵੀਰ ਜੀ, ਕੱਲੀਆਂ ਬਨਾਨਾ ਦੱਸੋ ਯਾਰ, ਇੱਥੋਂ ਤਾਂ ਯਾਰ ਇੰਨਾ ਸਮਾਨ ਨਾ ਮਾਲ ਦੇ ਵਿੱਚੋਂ ਨਹੀਂ ਮਿਲਦਾ ਹੈਗਾ ਯਾਰ, ਜਿੰਨਾ ਸ਼ੰਟੀ ਦੀ ਦੁਕਾਨ ਤੇ ਸਾਰੇ ਸ਼ਹਿਰ ਦਾ ਸਮਾਨ, ਸਾਰੇ ਸ਼ਹਿਰ ਦੇ ਵਿੱਚੋਂ ਇੰਨਾ ਸਮਾਨ ਨਹੀਂ ਮਿਲਦਾ ਜਿੰਨਾ ਕੱਲੇ ਸ਼ੰਟੀ ਦੀ ਦੁਕਾਨ ਦੇ ਉੱਤੋਂ ਸਮਾਨ ਮਿਲ ਜਾਂਦਾ ਹੈਗਾ।
ਅੱਛਾ ਅੱਛਾ ਸ਼ੰਟੀ।
ਆਹ ਸੂਟ ਹੈ ਨਾ, ਜਦੋਂ ਤੁਸੀਂ ਉਹਨਾਂ ਨੂੰ ਦੇ ਦਿੱਤਾ ਸੂਟ, ਤੁਹਾਡੇ ਦੇ ਉੱਤੋਂ ਮੇਰਾ ਨੰਬਰ ਮੰਗੇਗੀ ਉਹ।
ਹਾਂ, ਉਹ ਤੇਰਾ ਨੰਬਰ ਕਿਉਂ ਮੰਗੂਗੀ?
ਵੀਰ ਜੀ ਮੰਗੇਗੀ ਵੀ ਦੁਨੀਆ ਦੇ ਉੱਤੇ ਕੌਣ ਬੰਦਾ ਹੈਗਾ ਜਿਹੜਾ ਏਡੇ ਏਡੇ ਚੰਗੇ, ਏਡੇ ਏਡੇ ਸੋਹਣੇ ਸੂਟ ਰੱਖਦਾ ਹੈਗਾ, ਏਡੇ ਏਡੇ ਸੋਹਣੇ, ਵੀ ਕਿੰਨਾ ਲੇਡੀਜ਼ ਦਾ ਕਿੰਨਾ ਧਿਆਨ ਰੱਖਦਾ ਹੈਗਾ ਯਾਰ।
ਹਾਂ, ਅੱਛਾ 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 ਅੱਛਾ, ਮੈਨੂੰ ਨਹੀਂ ਪਤਾ ਇੰਨੀ ਚੀਜ਼ ਦਾ ਇਹਦਾ। ਤੂੰ ਐਂ ਤਾਰ ਇੱਕ ਹੋਰ ਕੋਈ ਸੂਟ ਦਿਖਾ ਯਾਰ, ਇਹ ਨਹੀਂ ਮਹਿੰਗਾ ਹੈ। ਹੋਰ ਦਿਖਾ ਯਾਰ ਸ਼ੰਟੀ, ਕੋਈ ਹਿਸਾਬ ਸਿਰ ਦਾ ਕੱਢ ਦੇ ਯਾਰ, ਲੈਣ ਜੋਗਰੀ ਗੱਲ ਕਰ ਤੂੰ ਯਾਰ।
ਯਾਰ ਕੀ ਤੁਹਾਨੂੰ ਯਾਰ ਮੈਂ ਕੀ ਦੱਸਾਂ ਯਾਰ,
ਉਹ ਕੱਢੀ, ਉਹ ਗੁਲਾਬੀ ਆ, ਉਹ ਕੱਢ।
ਗੁਲਾਬੀ ਸੂਟ ਯਾਰ, ਇਹ ਵਾਲਾ ਚੱਲੋ, ਇਹ ਵਾਲਾ ਲੈ ਲਓ ਯਾਰ, ਕੋਈ ਗੱਲ ਨਹੀਂ।
ਹਾਂ ਹਾਂ, ਕੱਢ। ਹਾਂ ਹਾਂ, ਇਹਦੀ ਕੀ ਰੇਂਜ ਹੈ?
ਇਹਦੀ ਯਾਰ ਸਿਰਫ ਇਹਦੀ ਤਾਂ ਰੇਂਜ ਪੁੱਛਣ ਦੀ ਲੋੜ ਹੀ ਨਹੀਂ ਹੈਗੀ ਯਾਰ, ਤੁਹਾਡੀ ਆਪਣੀ ਦੁਕਾਨ ਆ ਯਾਰ, ਮੈਂ ਤੁਹਾਨੂੰ ਕੋਈ ਜ਼ਿਆਦਾ ਲਗਾਉਂਗਾ ਯਾਰ, ਤੁਹਾਡੀ ਆਪਣੀ ਦੁਕਾਨ ਆ ਯਾਰ।
ਉਹ ਸ਼ੰਟੀ ਆਪ ਦੀ ਹੋਈ ਤੇ ਇੱਥੋਂ ਕਾਹਨੂੰ ਪੁੱਛਦਾ ਮੈਂ?
ਇਹ ਯਾਰ ਇਹਦੀ ਸਿਰਫ ਰੇਂਜ ਇਹਦੀ ਹੈਗੀ ਹੈ, ਦਿਖਾ ਦਿੰਦੇ ਹੈਗੇ ਤੁਹਾਨੂੰ ਇਹਦਾ ਸਿਰਫ ਇਹਦਾ ਤਾਂ
ਹੈਂ, ਚੱਲ ਦਿਖਾ ਲਾ, ਤੇ ਆਹ ਲੱਗੀ ਵੀ ਪਰਚੀ ਪੜ੍ਹ ਦੇ।
ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਵੀਰ ਜੀ, ਦੱਸ ਦਿੰਦਾ ਹੈਗਾ ਯਾਰ। ਸਿਰਫ ਇਹਦੀ ਰੇਂਜ ਹੈਗੀ ਹੈ, ਆਪਣੇ ਗੁਲਾਬੀ ਸੂਟ ਹੈਗਾ, ਇਹਦੀ ਰੇਂਜ ਹੈਗੀ ਆ 5500 ਰੁਪਇਆ, 5500।
ਹਾਂ, ਹੈਂ? ਓਏ 55 ਸਾਨੂੰ ਹੀਰੇ ਜੜੇ ਯਾਰ ਇਹ ਚ।
ਵੀਰ ਜੀ ਕਿਉਂ ਯਾਰ ਤੁਸੀਂ ਯਾਰ ਬਾਰ-ਬਾਰ ਏਦਾਂ ਕਰ ਦਿੰਦੇ, ਕੋਈ ਗੱਲ ਨੀ, ਘਟਾ ਲੈਂਦੇ ਹੈਗੇ ਯਾਰ,
ਅੱਜ ਘਟਾ ਸ਼ੰਟੀ, ਚੱਜ ਨਾਲ ਘਟਾ ਜੇ ਘਟਾਉਣੇ ਆ ਤਾਂ ਯਾਰ। ਦੱਸ ਕਿੰਨੇ ਦੇਣਾ?
450 ਤੋਂ ਘੱਟ ਨਹੀਂ ਹੁੰਦਾ।
ਉਹ 5500 ਤੋਂ ਸਿੱਧਾ 450 ਤੇ ਆ ਗਿਆ।
ਔਰ ਤੁਸੀਂ ਆਪਣੇ ਬੰਦੇ ਹੈਗੇ ਹੋ ਯਾਰ, ਤਾਂ ਕਰਕੇ ਘਟਾ ਲਏ ਯਾਰ ਸੂਟ।
ਉਹ ਹੋਰ ਘਟਾ, ਹੋਰ ਘਟਾ ਜ਼ਿਆਦੇ ਆ, ਹੋਰ ਘਟਾ।
ਹੋਰ ਘਟਾਵਾਂ?
ਹਾਂ, ਹੋਰ ਘਟਾ।
250 ਤੋਂ ਘੱਟ ਨਹੀਂ, 250 ਤੋਂ ਘੱਟ ਨਹੀਂ।
250 ਦੇ? ਮੈਨੂੰ ਲੱਗਦਾ ਮੈਂ ਤਿੰਨ ਚਾਰ ਵਾਰੀ ਹੋਰ ਤੈਨੂੰ ਆਖਿਆ ਵੀ ਘਟਾ ਲਾ ਕਿਤੇ, ਤੂੰ ਮੈਨੂੰ ਨਾਲੇ ਸੂਟ ਦੇ ਦੇ, ਨਾਲੇ ਪੱਲਿਓਂ ਪੈਸੇ ਦੇਂਗਾ ਵੀ ਲੈ ਲੈ ਜਾ ਬਾਈ।
ਨਹੀਂ ਵੀਰ ਜੀ, ਨਹੀਂ ਨਹੀਂ, ਏਦਾਂ ਨਹੀਂ ਹੁੰਦਾ ਹੈਗਾ ਯਾਰ, ਤੁਸੀਂ ਤਾਂ ਮਜ਼ਾਕ ਕਰਦੇ।
ਹੈਂ, ਲੈ ਫਿਰ 250 ਦਾ ਲੈ ਫਿਰ ਕਰਦੇ ਪੈ ਕੇ ਇਹਨੂੰ ਡਨ ਆਪਣਾ।
ਬਿਲਕੁਲ ਜੀ, ਡਨ ਹੈਗਾ, ਠੀਕ ਹੈ।
ਹਾਂ ਜਾਂ ਮੈਂ ਡਨ ਹੈਗਾ। ਆ ਲੈ ਮੈਂ ਆਪੇ ਫੜ ਕੇ ਲੈ ਜੂ ਤੇਥੋਂ।
ਵੀਰ ਜੀ, ਸ਼ੰਟੀ ਦੀ ਦੁਕਾਨ ਤੇ ਆਇਆ ਗਿਆ, ਸ਼ੰਟੀ ਹੋਮ ਡਿਲੀਵਰੀ ਕਰਦਾ, ਤੁਹਾਡੇ ਘਰੇ ਪਹੁੰਚਾ ਕੇ ਆਵਾਂਗੇ ਅਸੀਂ ਸੂਟ ਯਾਰ।
ਓਏ ਰਹਿਣ ਦੇ ਭਰਾਵਾ, ਕਿਉਂ ਤਲਾਕ ਕਰਾਏਗਾ ਤੂੰ? ਮੈਂ ਤਾਂ ਆਪੇ ਲੈ ਜੂ ਆ ਕੇ, ਰਹਿਣ ਦੇ।
ਨਹੀਂ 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 ਵੀਰ ਜੀ, ਏਦਾਂ ਦੀ ਗੱਲ ਨਾ ਕਰੋ ਯਾਰ, ਤੁਸੀਂ ਨਾਰਾਜ਼ ਹੋ ਜਾਂਦੇ ਅੱਗੇ ਤੁਹਾਡੇ ਘਰੇ ਪਹੁੰਚਾ ਕੇ ਨੂੰ।
ਓਏ ਰਹਿਣ ਦੇ ਭਰਾਵਾ, ਹੱਥ ਬੰਨੇ ਤੇਰੇ ਮੂਰੇ, ਮੈਂ ਆਪੇ ਲੈ ਜੂ ਆ ਕੇ, ਤੈਨੂੰ ਇੱਕ ਵਾਰੀ ਕਹਿਤਾ ਜਦੋਂ ਯਾਰ।
ਅੱਛਾ ਚਲ ਮੇਰੀ ਗੱਲ ਸੁਣ ਲਓ, ਕੋਈ ਔਰ ਤੁਹਾਡੇ ਵਾਸਤੇ ਦਿਖਾ ਦਿੰਦੇ ਹੈਗੇ, ਟੀ ਸ਼ਰਟਾਂ ਦਿਖਾ ਦਿੰਦੇ, ਮਫਲਰ ਦਿਖਾ ਦਿੰਦੇ, ਲੋਅਰ ਦਿਖਾ ਦਿੰਦੇ, ਦੱਸੋ ਤਾਂ ਸਹੀ, ਤੁਸੀਂ ਆਪਣੇ ਵਾਸਤੇ ਵੀ ਲਓ ਯਾਰ ਕੁਛ, ਤੁਹਾਡੇ ਵਾਸਤੇ ਸੁਰਖੀ ਦਿਖਾ ਦਿੰਦੇ, ਬਿੰਦੀ ਦਿਖਾ ਦਿੰਦੇ।
ਹਾਂ ਆਪੇ ਲੈ ਜੂ ਮੈਂ ਆ ਕੇ। ਹਾਂ ਓਏ ਮੈਂ ਕਿਹੜੀ ਸੁਰਖੀ ਬਿੰਦੀ ਲਾਉਣੀ ਆ, ਮੈਂ ਤਾਂ ਪਜਾਮਾ ਕੁੜਤੇ ਦਾ ਲੀੜਾ ਲੈਣਾ, ਜੇ ਹੈਗਾ ਤਾਂ ਦਿਖਾ ਦੇ।
ਪਜਾਮਾ ਕੁੜਤੇ ਦਾ ਮੋਟਾ ਲੈਣਾ ਕਿ ਪਤਲਾ ਲੈਣਾ ਹੈਗਾ?
ਹਾਂ ਸਿਆਲ ਚ ਮੋਟਾ ਹੀ ਪਾਉਂਦੇ ਹੁੰਦੇ ਸ਼ੰਟੀ, ਮੋਟੇ ਹੀ ਲਾਉਂ ਯਾਰ।
ਅੱਛਾ, ਰੰਗ ਕੌਣ ਜਾ, ਕਿਹੜਾ ਰੰਗ?
ਹਾਂ ਰੰਗ ਕਿਹੜੇ ਕਿਹੜੇ ਦਿਖਾ ਦੇ ਤੇਰੇ ਕੋਲੇ?
ਰੰਗ ਤੁਹਾਡੇ ਹਿਸਾਬ ਨਾਲ ਤਾਂ ਕਰਨਾ ਹੈਗਾ ਰੰਗ,
ਹਾਂ ਮੈਂ ਹੀ ਪਾਉਣਾ, ਮੇਰੇ ਹਿਸਾਬ ਨਾਲ ਹੀ ਦਿਖਾਏਗਾ।
ਤੁਹਾਡੇ ਹਿਸਾਬ ਦੇ ਨਾਲ ਤਾਂ ਆਹ ਰੰਗ ਠੀਕ ਲੱਗੇਗਾ ਵੀਰ ਜੀ। ਆਹ ਦੇਖੋ, ਤੁਸੀਂ ਤਾਂ ਖੇਸ ਦੇ ਕੱਪੜੇ ਬਣਾਇਆ ਕਰੋ ਵੀਰ ਜੀ, ਖੇਸ ਦੇ। ਤੁਹਾਡਾ ਯਾਰ ਅੱਡੇ ਕਾਲੇ ਰੰਗ ਦੇ ਉੱਤੇ ਯਾਰ ਕਹੇ ਜੇ ਸੂਟ ਪਾਉਂਦੇ ਹੈਗੇ ਹੋ।
ਉਹ ਸ਼ੰਟੀ ਦਿਖਾਉਣ ਵਾਲੀ ਕੋਈ ਗੱਲ ਕਰ ਯਾਰ।
ਆਹ ਸੂਟ ਲੈ ਲਓ ਵੀਰ ਜੀ, ਤੁਸੀਂ ਕੰਬਲ ਦੇ ਬਣਾਇਆ ਕਰੋ ਵੀਰ ਜੀ ਸੂਟ, ਕੰਬਲ ਦੇ।
ਉਹ ਕੰਬਲ ਦੇ ਨਹੀਂ, ਇਹ ਤਾਂ ਨਹੀਂ ਯਾਰ, ਇਹ ਤਾਂ ਹੋਰ ਉਂਝ ਭੈੜਾ ਜਿਹਾ ਲੱਗਦਾ ਪਾਇਆ। ਤੂੰ ਮੈਨੂੰ ਸਾਫ਼ ਕੱਪੜੇ ਜਿਹਾ ਦਿਖਾ ਦੇ।
ਨਹੀਂ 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 ਵੀਰ ਜੀ, ਸੂਟ ਸੋਹਣਾ ਲੱਗੇਗਾ, ਵਿੱਚ ਬੰਦਾ ਬੜਾ ਲੱਗੇਗਾ। ਬੰਦਾ ਵਿੱਚ ਜਿਹੜਾ ਸੂਟ ਦੇ ਵਿੱਚ ਬੰਦਾ ਹੋਏਗਾ ਨਾ, ਤੂੰ ਹੈਗਾ ਉਹ ਬੜਾ ਲੱਗੇਗਾ, ਤੇ ਸੂਟ ਤਾਂ ਚੰਗਾ ਹੈਗਾ।
ਦਿਖਾ ਦਿਖਾ ਕੋਈ ਚੱਜ ਦੀ ਦਿਖਾ ਦੇ ਮੈਨੂੰ।
ਆਹ ਸੂਟ ਹੈ ਵੀਰ ਜੀ, ਅੱਡਾ ਚੰਗਾ, ਅੱਡਾ ਚੰਗਾ ਯਾਰ।
ਹਾਂ
ਤੁਸਾਂ ਜਦੋਂ ਆਹ ਸੂਟ ਪਾ ਲਿਆ, ਤੁਹਾਨੂੰ ਐ ਲੱਗਣਾ ਚੁੱਲ੍ਹੇ ਦੇ ਵਿੱਚ ਫਿਰਦੇ ਹੋ। ਕੋਈ ਟੋਪੀ, ਸਵਾਟਰ ਕੁਛ ਵੀ ਨਾ ਪਾਣਾ ਵਿੱਚ, ਕੁਛ ਵੀ ਨਾ ਪਾਣਾ।
ਅੱਛਾ,
ਬਿਲਕੁਲ ਬਹੁਤ ਜ਼ਿਆਦਾ ਗਰਮ ਹੈ ਯਾਰ, ਇਹਦੇ ਵਿੱਚ ਤਾਂ ਹੀਟਰ ਲੱਗਿਆ ਹੈਗਾ, ਐਡਾ ਹੀਟਰ ਲੱਗਿਆ ਹੈਗਾ।
ਮੈਂ ਕਿਹੜਾ ਰਿਫਾਈਨਰੀ ਨਾ ਲੱਗੀ ਹੋਵੇ ਇਹਦੇ ਚ ਤਾਂ ਲੱਗਦਾ ਹੀਟਰ ਦਾ।
ਦੇਖੋ ਵੀਰ ਜੀ, ਜੱਡਾ ਕਪਾਸ ਦਾ ਸੂਟ ਬਣਿਆ ਹੋਇਆ, ਕਪਾਸ ਦਾ।
ਉਹ ਕਪਾਹ ਦੇ ਹੀ ਬਣਦੇ ਆ ਸੂਟ ਸ਼ੰਟੀ, ਸਾਰੇ ਕਪਾਸ ਦੇ ਬਣਦੇ ਆ।
ਨਹੀਂ ਵੀਰ ਜੀ, ਬਿੱਟੀ ਬਿੱਟੀ ਕਪਾਹ, ਬਿੱਟੀ ਬਿੱਟੀ ਕਪਾਹ ਦਾ।
ਅੱਛਾ ਬਿੱਟੀ,
ਸਤਵਿੰਦਰ ਬਿੱਟੀ ਨਹੀਂ, ਬਿੱਟੀ ਬੀਟੀ ਬਿੱਟੀ।
ਮੈਂ ਸਮਝ ਗਿਆ, ਮੈਂ ਸਮਝ ਗਿਆ, ਦੂਜੀ BT cotton.
ਹਾਂ ਬਿਲਕੁਲ
ਆ ਲੈ ਫਿਰ ਕੀ ਰੇਂਜ ਲਾਏਗਾ ਦੀ, ਕਿੰਨੇ ਰੁਪਏ ਮੀਟਰ ਹੈ?
ਏਦਾਂ ਏਦਾਂ
ਹਾਂ
ਯਾਰ ਵੀਰ ਜੀ, ਤੁਸੀਂ ਫਿਰ ਉਹੀ ਗੱਲਾਂ ਕਰਦੇ ਹੈਗੇ ਯਾਰ। ਤੁਸੀਂ ਸਾਡੀ ਦੁਕਾਨ ਤੇ ਆ ਕੇ ਵੀ ਰੇਟ ਪੁੱਛਣਾ ਹੈਗਾ ਤਾਂ ਬਸ ਯਾਰ, ਆਹ ਤਾਂ ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਦੇ ਹੈਗੇ ਹੋ ਯਾਰ।
ਨਾ ਨਹੀਂ ਦੱਸ ਦੇ ਸ਼ੰਟੀ, ਨਹੀਂ ਫੇਰ ਵੀ ਦੱਸ ਦੇ ਸ਼ੰਟੀ, ਮੈਨੂੰ ਤੇਰਾ ਪਤਾ ਰੇਟ ਦਾ।
ਏਦਾਂ ਸਿਰਫ 2500 ਰੁਪਏ ਮੀਟਰ ਹੈਗਾ।
2500 ਰੁਪਏ ਮੀਟਰ, ਤੇ ਸੂਟ ਕਿੰਨੇ ਦਾ ਪੈ ਗਿਆ?
ਬਿਲਕੁਲ ਜੀ। ਸੂਟ ਸਿਰਫ ਤੁਹਾਡਾ, ਤੁਸੀਂ 2x2 ਦਿਓਗੇ, 3x3 ਦੇਗੇ।
5 ਮੀਟਰ ਕੱਪੜਾ ਲਾ ਦੇ,
5 ਮੀਟਰ ਹੈਗਾ ਤੁਹਾਡਾ ਆਪਣੇ 2500, 2500 ਤੇ 2500 ਬਸ।
12,500 ਯਾਰ।
ਹਾਂ, 12,500 ਦਾ ਪਾ ਕੇ ਮੈਂ ਪੂਰਾ ਆਉਣਾ ਯਾਰ।
ਬਿਲਕੁਲ
ਤੂੰ ਜਾ ਉਹ ਛੰਟੀ ਲੈ ਰੱਖ ਲੈ ਆਪਦਾ।
ਨਹੀਂ, ਪੂਰਾ ਤਾਂ ਬਿਲਕੁਲ ਤੁਹਾਨੂੰ ਯਾਰ ਪਰਮਾਤਮਾ ਨੇ ਜਦੋਂ ਪੂਰਾ ਨਹੀਂ ਬਣਾਇਆ ਹੈਗਾ, ਤੁਸੀਂ ਪੂਰੇ ਕਦੇ ਵੀ ਨਹੀਂ ਹੁੰਦੇ ਯਾਰ।
ਤੂੰ ਛੰਟੀ ਐ ਕਰੀ ਆ, ਮੇਰਾ ਸੂਟ ਪੈਕ ਕਰਦੀ।
ਮਫਲਰ ਲੈ ਜਾਓ, ਮਫਲਰ ਲੈ ਜਾਓ, 150 ਰੁਪਏ, 150, 150, 150।
ਅੱਛਾ,
ਦੇਖੋ ਯਾਰ, ਪੱਗ ਦੇ ਬਾਅਦ ਕਿੱਡਾ ਵੱਡਾ ਮਫਲਰ ਹੈਗਾ ਯਾਰ। ਟੋਪਾ ਲੈ ਜਾਓ,
ਟੋਪਾ ਤਾਂ ਨਹੀਂ ਲੈਣਾ, ਮਫਲਰ ਠੀਕ ਹੈ ਤੇਰਾ।
ਮਫਲਰ ਕਰ ਦਿਆਂ,
ਇਹ ਕਰ ਦੇ ਇੱਕ, ਇਹ ਵੀ ਵਿੱਚ ਹੀ ਪਾ ਦੇ, ਉਹਦੇ ਵਿੱਚ ਪਾ ਦੇ।
ਵਿੱਚ ਪਾ ਦਿੰਨੇ ਹੈਗਾ 250 ਦਾ ਯਾਰ।
ਹਾਂ, ਮੈਂ ਫੜ ਕੇ ਲੈ ਜਾਣਾ ਤੇਥੋਂ ਹੱਥ ਨੇ 4 ਵਜੇ।
250 ਦਾ ਮਫਲਰ ਹੋ ਗਿਆ, 250 ਦਾ ਸੂਟ ਹੋ ਗਿਆ
250 ਦਾ ਨਹੀਂ, 150 ਦਾ ਮਫਲਰ ਕਿਹਾ ਤੂੰ।
ਯਾਰ। 100 ਵਿੱਚ ਪਵਾਈ ਦਾ ਵੀ ਲੱਗੇਗਾ ਨਾ ਯਾਰ।
ਨਹੀਂ ਨਹੀਂ, ਮੈਨੂੰ ਨਹੀਂ ਵਿੱਚ ਪਵਾਈ ਦਾ ਚਾਹੀਦਾ, ਮੈਂ ਤਾਂ ਫਿਰ ਆਹ ਰੱਖ ਲਾ, ਇੱਥੇ ਪਿਆਗਾ, ਆਪੇ ਚੱਕ ਕੇ।
ਰਖਾਈ ਰਖਾਈ ਲੱਗੇਗੀ, ਰਖਾਈ ਇੱਥੇ ਰਖਾਈ।
ਯਾਰ ਛਾਂਟੀ ਕਿਉਂ ਬਈ ਯਾਰ ਲੁੱਟਣ ਤੇ ਲੱਕ ਬੰਨਿਆ? ਜੇ ਦੇਣੀ ਲੈਣ ਵਾਲੀ ਗੱਲ ਕਰਨੀ ਤਾਂ ਕਰ ਯਾਰ।
ਚੱਲੋ ਵੀਰ ਜੀ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, 150 ਤਾਂ ਕਰ ਦਿੰਦੇ ਹੈਗੇ।
ਠੀਕ ਹੈ,
ਔਰ ਕੁਛ ਤਾਂ ਲੈ ਜਾਓ ਯਾਰ।
250 ਤੇ 150,
250 ਤੇ 150 ਕਿੰਨਾ ਹੋ ਗਿਆ ਯਾਰ? 100 ਦੇ ਵਿੱਚ ਪਾ ਕੇ ਕਿੰਨਾ?
400, 400 ਰੁਪਿਆ ਫੜਾ ਜੂੰਗਾ ਤੇ ਚੱਕ ਕੇ ਲੈ ਕੇ ਜਾਊਂਗਾ ਮੈਂ ਆਹ।
ਬਸ 400। ਚੱਲੋ ਚੱਲੋ ਵੀਰ ਜੀ, ਮੇਰੀ ਗੱਲ ਤਾਂ ਸੁਣ ਲਓ ਯਾਰ। ਕੋਈ ਹੋਰ ਚੱਪਲਾਂ ਲੈ ਜਾਂਦੇ ਹੈਗੇ ਯਾਰ, ਜੋੜੇ ਲੈ ਜਾਓ ਯਾਰ,
ਨਹੀਂ ਨਹੀਂ, ਚੱਪਲ ਕੁਛ ਨਹੀਂ ਚਾਹੀਦਾ ਛਾਂਟੀ, ਚੰਗਾ ਮੈਂ ਲੇਟ ਹੋਈ ਜਾਂਦਾ।
ਨੂਨ ਦੀ ਥੈਲੀ ਲੈ ਜਾਓ ਯਾਰ।
ਉਹ ਨਹੀਂ ਲੈ ਕੇ ਜਾਣੀ ਨੂਨ ਦੀ ਥੈਲੀ, ਚੰਗਾ।
ਕੀ ਯਾਰ, ਓਕੇ ਓਕੇ ਵੀਰ ਜੀ। ਲੈ ਪਹਿਲਾਂ ਗਾਇਆ ਗਾਇਆ ਹੈਗਾ ਯਾਰ ਇਹਨੂੰ ਸੂਟ ਏ, ਇਹਦੀ ਜਗ੍ਹਾ ਤੇ ਕੋਈ ਹੋਰ ਸੂਟ ਪਾ ਦਿੰਦੇ ਹੈਗੇ ਆ। 250 ਦਾ ਇਹ ਸੂਟ ਥੋੜਾ ਦੇਣਾ ਹੈਗਾ। ਇਹਦੀ ਜਗ੍ਹਾ ਤੇ ਇਹਦੀ ਨਾਲ ਦਾ suit, same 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 suit ਇਹਦੀ ਜਗ੍ਹਾ ਤੇ ਪਾ ਦਿਓ। ਪਾ ਦਿੰਦੇ ਹੈਗੇ ਆ, ਪਾ ਦਿੰਦੇ ਹੈਗੇ ਆ।
ਬੈਠੇ ਹੀ ਆ ਸ਼ਾਂਟੀ ਹਨਾ। ਓਏ ਹੋਰ ਸ਼ਾਂਟੀ, ਓ ਸ਼ਾਂਟੀ,
ਬਹੁਤ ਵਧੀਆ, ਬਹੁਤ ਵਧੀਆ, ਫਸਟ ਕਲਾਸ, ਬਹੁਤ ਵਧੀਆ। ਦੱਸੋ ਵੀਰ ਜੀ, ਕਿੱਦਾਂ ਹੈਗੇ ਹੋ
ਤੁਰ ਕੇ ਆਏ ਆ ਯਾਰ, ਪੈਰਾਂ ਨਾਲ ਆਏ ਆ।
ਯਾਰ? ਬਹੁਤ ਮਜ਼ਾਕ ਕਰਦੇ ਹੈਗੇ ਹੋ ਤੁਸੀਂ ਬਹੁਤ। ਮੇਰਾ ਕਹਿਣ ਦਾ ਮਤਲਬ ਸੀ ਵੀਰ ਜੀ, ਤੁਸੀਂ ਕੀ ਲੈਣ ਆਏ ਹੈਗੇ ਹੋ?
ਮੈਂ ਨਾ ਐ ਕਰ, ਤੂੰ ਮੈਨੂੰ 5 ਕਿੱਲਿਆਂ ਦੀ ਸਪਰੇਅ ਦੇ ਦੇ ਗੁੱਲੀ ਡੰਡੇ ਵਾਲੀ।
ਯਾਰ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੈਗੇ ਬਾਹਰ ਤੇ ਯਾਰ, ਕਿੱਦਾਂ ਗੱਲਾਂ ਕਰਦੇ ਪਏ ਤੇ ਇੱਥੇ ਕੋਈ ਸਪਰੇਅ ਤੈਨੂੰ ਦਿਖਦੀ ਹੈਗੀ ਕਿੱਥੇ? ਦੱਸੋ, ਨਜ਼ਰ ਆਉਂਦੀ ਪਈ ਹੈਗੀ ਸਪਰੇਅ ਤੈਨੂੰ? ਫਿਰ ਸਪਰੇਅ ਦਿਆਂਗੇ ਯਾਰ, ਤਾਂ ਕੱਪੜੇ ਦੀ ਦੁਕਾਨ ਹੈਗੀ ਆ ਯਾਰ।
ਉਹ ਯਾਰ ਕੱਪੜੇ ਦੀ ਦੁਕਾਨ ਤੇ ਸ਼ਾਂਟੀ ਤੈਨੂੰ ਕੱਪੜੇ ਹੀ ਲੈਣ ਆਵਾਂਗੇ ਯਾਰ। ਹੈਂ, ਉਹ ਬੰਦੇ ਨੂੰ ਬੈਠਣ ਨਹੀਂ ਦਿੰਦਾ, ਪਹਿਲਾਂ ਹੀ ਕਹਿ ਲੱਗਾ ਕੀ ਲੈਣਾ ਕੀ ਲੈਣਾ, ਯਾਰ ਬੈਠ ਤਾਂ ਜਾਣ ਦੇ ਕੋਈ।
ਹਾਂ, ਇਦਾਂ ਦੀ ਗੱਲ ਕਰੋ ਨਾ ਯਾਰ। ਚੱਲ ਵੀਰ ਜੀ, ਕਿਉਂ ਨਾਰਾਜ਼ ਕਿਉਂ ਹੁੰਦੇ ਵੀਰ ਜੀ? ਫਿਰ ਕੀ ਹੋ ਗਿਆ ਯਾਰ, ਸਾਡਾ ਰੋਜ਼ ਦਾ ਕੰਮ ਹੈਗਾ ਵੀਰ ਜੀ ਯਾਰ, ਪੁੱਛਦੇ ਪੁੱਛਦੇ ਰੋਜ਼ ਆਦਤ ਬਣ ਜਾਂਦੀ ਵੀਰ ਜੀ। ਤੁਸੀਂ ਐਂ ਦੱਸੋ ਪਹਿਲਾਂ, ਨਾਰਾਜ਼ ਨਾ ਹੋ ਵੀਰ ਜੀ, ਤੁਸੀਂ ਐਂ ਦੱਸੋ, ਚਾਹ ਪੀਓਗੇ?
ਹਾਂ ਪੀਵਾਂਗੇ ਯਾਰ।
ਚਲੋ ਜਾਓ ਘਰੋਂ ਪੀ ਆਓ ਫਿਰ ਆਪਣੇ।
ਤੇ ਪੁੱਛਿਆ ਕਿਉਂ ਸੀ
ਵੀਰ ਜੀ ਪੁੱਛਣਾ ਪੈਂਦਾ ਹੈਗਾ ਯਾਰ, ਪਿੰਡ ਵਾਲੀ ਦੁਕਾਨ ਤੋਂ ਕੌਣ ਚਾਹ ਪੀਂਦਾ ਹੈਗਾ? ਸ਼ਹਿਰ ਵਾਲੀ ਦੁਕਾਨ ਤੋਂ ਤਾਂ ਚਾਹ ਮੰਨੀ ਗੱਲ, ਪਿੰਡ ਵਾਲੀ ਦੁਕਾਨ ਤੋਂ ਵੀ ਕੋਈ ਚਾਹ ਪੀਂਦਾ ਹੈਗਾ
ਤੂੰ ਯਾਰ? ਐਂ ਕਰ ਤੂੰ ਯਾਰ ਸਸਤੇ ਕੱਪੜੇ ਦਿਖਾ।
ਯਾਰ? ਸਸਤੇ ਰਿਸ਼ਤੇਦਾਰੀ ਦੇ ਵਿੱਚ ਕੱਪੜਾ ਦੇਣਾ ਹੈਗਾ।
ਸਸਤੇ ਰਿਸ਼ਤੇਦਾਰੀ ਚ ਦਿੰਦੇ ਹੁੰਦੇ ਆ
ਬਿਲਕੁਲ ਵੀਰ ਜੀ ਬਿਲਕੁਲ, ਸਸਤੇ ਰਿਸ਼ਤੇਦਾਰੀ ਦੇ ਵਿੱਚ ਨਾ, ਜਿੰਮੇ ਜਿੰਮੇ ਆ ਸੂਟ ਹੈਗਾ, ਇਸ ਰਿਸ਼ਤੇਦਾਰ ਅੱਧਰੋਂ ਦਿੱਤਾ, ਅਗਲੀ ਰਿਸ਼ਤੇਦਾਰੀ ਚ, ਅਗਲੀ ਰਿਸ਼ਤੇਦਾਰੀ ਚ, ਅਗਲੀ ਰਿਸ਼ਤੇਦਾਰੀ ਚ, ਮੁੜ ਕੁੜ ਕੇ ਦੁਬਾਰਾ ਉਸੇ ਰਿਸ਼ਤੇਦਾਰ ਦੇ ਕੋਲ ਲਿਆ ਜਾਂਦਾ ਗਾ, ਪਰ ਸੂਟ ਨਹੀਂ ਸਵਾਇਆ ਜਾਂਦਾ ਕਿਸੇ ਕੋਲੋਂ ਵੀ।
ਕਿਵੇਂ? ਹਾਂ,
ਉਦਾਂ ਦਾ ਨਹੀਂ ਲੈਣਾ ਹੈਗਾ।
ਉਹ ਨਹੀਂ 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 ਨਹੀਂ, ਗੱਲ ਨਹੀਂ ਸਮਝਿਆ ਤੂੰ।
ਹੂੰ ਹੂੰ
ਉਹ ਅਸੀਂ ਕਿਸੇ ਬਾਬੇ ਕੋਲੇ ਗਏ ਸੀ, ਹੈਂ, ਉਹ ਬਾਬੇ ਨੇ ਦੱਸਿਆ ਤੇ ਉਹ ਘਰੇ ਮਾੜਾ ਜਿਹਾ ਨਾ ਕਹਿੰਦਾ ਵਾਧਾ ਨਹੀਂ ਹੋ ਰਿਹਾ, ਕਹਿੰਦਾ ਹਾਂ ਤੇ ਵਾਧਾ ਨਹੀਂ ਹੋ ਰਿਹਾ।
ਬਿਲਕੁਲ, ਅੱਛਾ ਜੀ, ਵਾਧਾ ਨਹੀਂ ਹੋ ਰਿਹਾ।
ਉਹ ਕਹਿੰਦਾ ਤੁਸੀਂ ਬਜ਼ੁਰਗਾਂ ਦੇ ਕੱਪੜੇ ਨਹੀਂ ਦਿੱਤੇ।
ਵੀਰ ਜੀ, ਬਜ਼ੁਰਗਾਂ ਦੇ ਤਾਂ ਕੱਪੜੇ ਦੇਣ ਦਾ ਹੱਕ ਬਣਦਾ ਹੈਗਾ ਯਾਰ। ਬਜ਼ੁਰਗਾਂ ਦੀ ਦੇਖੋ ਸਾਰੀ ਕਮਾਈ ਜਦੋਂ ਬਜ਼ੁਰਗਾਂ ਦੀ ਹੈਗੀ ਤਾਂ ਬਜ਼ੁਰਗਾਂ ਨੂੰ ਤਾਂ ਕੱਪੜੇ ਦੇਣ ਦਾ ਹੱਕ ਬਣਦਾ ਹੀ ਹੈਗਾ ਨਾ ਯਾਰ।
ਹਾਂ
ਬਜ਼ੁਰਗਾਂ ਨੇ ਵਿਚਾਰਿਆਂ ਨੇ ਇੰਨੀ ਕਮਾਈ ਮਿਹਨਤ ਕਰਕੇ ਜਦੋਂ ਆਪਣੇ ਲਈ ਜੋੜੇ ਤਾਂ ਆਪਾਂ ਬਜ਼ੁਰਗਾਂ ਦਾ ਤਾਂ ਖਿਆਲ ਬਣਦਾ ਹੈਗਾ।
ਹਾਂ,
ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀਰ ਜੀ, ਤੁਹਾਡੇ ਬੱਚੇ ਆ, ਤੁਹਾਡੇ ਬੱਚੇ 4 ਦਿਨਾਂ ਨੂੰ ਬਜ਼ੁਰਗਾਂ ਨੂੰ ਨਾ ਮੰਨਣ, ਕਿਉਂਕਿ ਉਹ ਆਂਦੇ ਸਾਇੰਟੀਫਿਕ ਵਾਲਾ ਕੁਝ ਸੋਚਦੇ ਹੈਗੇ, ਨਾ ਵਿਸ਼ਵਾਸ ਕਰਨ।
ਦੱਸ ਦੱਸ ਦੱਸ।
ਤੁਸੀਂ ਕੀ ਕਰੋ, ਮੇਰੀ ਗੱਲ ਮੰਨੋ, ਤੁਸੀਂ ਇਕੱਠੇ 50-60 ਸਾਲਾਂ ਦੇ ਬਜ਼ੁਰਗਾਂ ਨੂੰ ਕੱਪੜੇ ਦੇ ਦਿਓ। ਤੁਸੀਂ ਕੀ ਕਰੋ, ਆਹ ਸਾਰੀ ਦੁਕਾਨ ਦੇ ਦਿਓ, ਇੱਕੇ ਗੇੜੇ ਚ ਦੇ ਦਿਓ, ਬਜ਼ੁਰਗ ਇਕੱਠੇ ਖੁਸ਼ ਕਰ ਦਿਓ 50-60 ਸਾਲਾਂ ਦੇ ਲਈ।
ਉਹ ਸ਼ਾਂਟੀ ਨੰਗ ਕਰਨਾ ਸਾਨੂੰ ਹੈ, ਨੰਗ ਕਰਨਾ। ਉਹ ਜਦੋਂ ਹੋਇਆ ਨਾ ਚੜਾ ਦਾਂਗੇ ਯਾਰ, ਆਹ ਤਾਂ ਕੱਲਾ ਬਾਬੇ ਹੀ ਖੁਸ਼ ਹੋਊ ਸਾਤੋਂ, ਨਾਰਾਜ਼ ਹੁੰਦਾ ਰਹਿਣ ਤੇ ਐ ਹੁੰਦਾ ਤਾਂ ਯਾਰ।
ਯਾਰ ਮੈਂ ਤਾਂ ਤੁਹਾਨੂੰ ਰਾਏ ਦਿੰਨੀ ਸੀਗੀ ਯਾਰ।
ਉਹ ਰਹਿ ਕੀ ਨੰਗ ਕਰਾਏਗਾ ਸਾਨੂੰ ਤੂੰ? ਮੈਂ ਤੈਨੂੰ ਜਿਹੜੀ ਗੱਲ ਕਿਹਾ ਉਹ ਦਿਖਾ।
ਕਾਦ ਦੇਖੋ, ਪਹਿਲਾਂ ਵੀ ਤਾਂ ਤੁਹਾਡਾ ਬਾਬਾ ਨਾਰਾਜ਼ ਹੈਗਾ ਨਾ ਯਾਰ। ਕੋਈ ਗੱਲ ਨਹੀਂ, ਤੁਹਾਡਾ ਦੱਸੋ ਕਿ ਲੈਣਾ ਕੀ ਹੈਗਾ, ਲੈਣਾ ਕੀ ਤੁਹਾਡਾ ਬਾਬਾ ਪਾਉਂਦਾ ਕੀ ਸੀ?
ਮੇਰੀ ਗੱਲ ਸੁਣ ਲੈ, ਬਾਬੇ ਨੇ ਸਾਨੂੰ ਦੱਸਿਆ ਪੁੱਛਾਂ ਵਾਲੇ ਨੇ, ਸਸਤਾ ਜਿਹਾ ਕੱਪੜਾ ਬਾਬੇ ਖਾਤਰ ਤੇ ਉਹ ਤਾਂ ਕੁੜਤਾ ਤੇ ਨੀਕਰ।
ਹਾਂ ਯਾਰ, ਪਹਿਲਾਂ ਬਾਬਾ ਸੁਣਿਆ ਯਾਰ, ਕੁੜਤਾ ਪਜਾਮਾ ਤਾਂ ਦੁਨੀਆ ਲੈ ਕੇ ਜਾਂਦੀ ਹੈਗੀ, ਕੁੜਤਾ ਪਜਾਮਾ ਵੀ ਬਜ਼ੁਰਗਾਂ ਵਾਸਤੇ ਕੱਪੜੇ ਦਿੰਦੇ ਆ, ਕੀ ਦੇਣਾ ਜੀ ਬਜ਼ੁਰਗਾਂ ਨੂੰ ਕੁੜਤਾ ਪਜਾਮਾ? ਕੁੜਤਾ ਨਿੱਕਰ ਮੈਂ ਪਹਿਲੀ ਵਾਰ ਸੁਣਦਾ ਹੈਗਾ ਯਾਰ ਤੁਹਾਡੇ ਤੋਂ।
ਓਏ ਕੁੜਤਾ ਨੀਕਰ ਹੀ ਐ, ਸਾਡਾ ਬਜ਼ੁਰਗ ਨਾ ਕੁੜਤਾ ਨੀਕਰ ਪਾਉਂਦਾ ਸੀ, ਉਹ ਪਜਾਮੇ ਨਵੇਂ ਘਰੇ ਪਏ ਐ।
ਹਾਂ, ਨਿੱਕਰ ਬੰਦਾ ਸੀ ਯਾਰ, ਵੱਡਾ ਯਾਰ ਅਜੀਬ ਬਜ਼ੁਰਗ ਸੀ ਤੁਹਾਡਾ ਯਾਰ।
ਹਾਂ ਹਾਂ, ਓਏ ਉਹਦਾ ਜਿਹੜਾ ਕੁੜਤਾ ਸੀ ਨਾ ਉਹ ਘਸ ਜਾਂਦਾ ਸੀ, ਉਹ ਬਜ਼ੁਰਗ ਸਾਡਾ ਖੇਤਾਂ 'ਚ ਕੰਮ ਕਰਦਾ ਸੀ ਪੂਰਾ। ਹਾਂ
ਅੱਛਾ, ਖੇਤਾਂ ਦੇ ਵਿੱਚ ਨਿੱਕਰ ਤੇ ਕੁੜਤਾ ਪਾਇਆ ਰਹਿੰਦਾ ਸੀ, ਪਜਾਮਾ।
ਹਾਂ,
ਉਹ ਠੀਕ ਆ ਫੇਰ, ਗੱਲ ਠੀਕ ਆ। ਕੁੜਤਾ ਨਵਾਂ, ਪਜਾਮਾ ਨਵਾਂ ਹੀ ਰਹਿੰਦਾ ਸੀ।
ਉਹ ਨਵਾਂ ਪਜਾਮੇ ਵਾਧੂ ਪਏ ਆ, ਤਾਂ ਤੈਨੂੰ ਕਹਿੰਦਾ ਕੁੜਤਾ ਨੀਕਰ ਦੇ ਦੇ ਸਸਤਾ ਜਾ।
ਤੁਹਾਨੂੰ ਯਾਰ ਸਸਤਾ ਦਿੰਦੇ ਆ ਬਿਲਕੁਲ ਯਾਰ, ਬਜ਼ੁਰਗਾਂ ਨੂੰ ਖੁਸ਼ ਕਰਨਾ ਹੈਗਾ, ਬਜ਼ੁਰਗਾਂ ਦੀ ਦਿੱਤੀ ਕਮਾਈ ਕਰਨੇ ਹੈਗੇ ਯਾਰ। ਤੂੰ ਸਸਤਾ ਕਿਉਂ ਦਿੰਦਾ? ਮਹਿੰਗਾ ਦਿਓ ਯਾਰ, ਘੱਟੋ ਘੱਟ 8-10 ਹਜ਼ਾਰ ਵੱਲਾ ਤਾਂ ਦਿਓ ਯਾਰ।
ਉਹ ਨਹੀਂ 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 ਸ਼ੈਂਟੀ ਯਾਰ, ਤੂੰ ਹੋਰ ਗੱਲਾਂ ਨਾ ਕਰ, ਤੂੰ ਜਿਹੜੀ ਮੈਂ ਗੱਲ ਕਹੀ ਨਾ ਉਹ ਕਰ।
ਕੋਈ ਗੱਲ ਨਹੀਂ ਵੀਰ ਜੀ, ਬਹੁਤ ਵਧੀਆ ਕੱਪੜਾ ਦੁਕਾਨਦਾ ਹੈਗਾ।
ਹਾਂ
ਬਜ਼ੁਰਗ ਤੁਹਾਡੇ ਬਜ਼ੁਰਗ ਮੇਰੇ ਵਿੱਚ ਵੀ ਆਉਂਦੇ ਹੈਗੇ ਯਾਰ। ਤੁਹਾਡੇ ਬਜ਼ੁਰਗ ਦੇਖੋ ਨਾਰਾਜ਼ ਹੁੰਦੇ ਆ, ਤੁਹਾਡੇ ਬਜ਼ੁਰਗ ਵੀ ਕੱਪੜਾ ਇੰਨੇ ਚਿਰ ਬਾਅਦ।
ਮੋਢਾ ਤੋੜਤਾ ਸ਼ਾਂਟੀ ਯਾਰ ਕੋਈ।
ਯਾਰ ਤੁਹਾਡੇ ਬਜ਼ੁਰਗ ਬਹੁਤ ਚਿਰ ਬਾਅਦ ਕੱਪੜੇ ਦਿੰਦੇ ਹੈਗੇ, ਮੇਰੇ ਤੇ ਵੀ ਐਂ ਲੱਗ ਰਿਹਾ ਵੀ ਮੈਨੂੰ ਯਾਰ ਬਹੁਤ ਭਾਰਾ ਭਾਰਾ ਮਹਿਸੂਸ ਹੁੰਦਾ ਪਿਆ ਹੈਗਾ।
ਆ ਕੀ ਰੇਟ ਹੈ?
ਯਾਰ ਚੰਟੀ ਦੀ ਦੁਕਾਨ ਤੇ ਆ ਕੇ ਰੇਟ ਪੁੱਛਣ ਦਾ ਤਾਂ ਬਿਲਕੁਲ ਫਾਇਦਾ ਨਹੀਂ ਯਾਰ, ਸਿਰਫ 1200 ਰੁਪਏ ਮੀਟਰ ਹੈ।
ਉਹ ਸ਼ਾਂਟੀ ਯਾਰ, ਉਹ ਡੱਬੀਆਂ ਇਹਨਾਂ ਦਿਖਾ, ਉਹ ਖਾਖੜ ਜਾ ਸਾਡੇ, ਮੇਰਾ ਬਾਪੂ ਉਹੀ ਪਾਉਂਦਾ ਸੀ, ਮੈਲ ਰੰਗੇ ਕੰਮ ਵਾਲਾ ਕਰਦਾ ਸੀ ਨਾ, ਪਰ ਦਿਸਦੀ ਨਹੀਂ ਸੀ ਮੈਲ।
ਕੌਣ ਤੁਹਾਡੇ? ਤੁਹਾਡੇ ਬਸ ਬਜ਼ੁਰਗਾਂ ਨੂੰ ਤੁਸੀਂ ਕੱਪੜੇ, ਵਿਚਾਰੇ ਬਜ਼ੁਰਗ।
ਸ਼ਾਂਟੀ ਕਦੇ ਪੈਰਾਂ ਦੇ ਗੁੱਠੇ ਵੇਖੇ ਐ?
ਮਜ਼ਾਕ ਕਰਦੇ ਵੀਰ ਜੀ, ਨਹੀਂ ਦੇਖਦੇ ਨਹੀਂ ਗੇ ਯਾਰ, ਐਕਸਰਸਾਈਜ਼ ਬਹੁਤ ਜ਼ਿਆਦਾ ਕਰਦੇ ਹੈਗੇ ਯਾਰ।
ਢਿੱਡ ਪਤੰਦਰਾ ਐ ਵਧਾ ਛੱਡਿਆ।
ਇਹ ਵਾਲਾ ਸੂਟ, ਇਹ ਵਾਲਾ ਸੂਟ ਬਹੁਤ ਚੰਗਾ, ਬਹੁਤ ਚੰਗਾ, ਬਹੁਤ ਚੰਗਾ। ਆਹ ਵਾਲਾ ਸੂਟ ਆ ਨਾ ਜਿਹੜਾ, ਬਾਦਲ ਨੇ ਸਪੈਸ਼ਲ ਮੰਗਵਾਇਆ ਹੈਗਾ।
ਹਾਂ। ਅੱਛਾ ਯਾਰ।
ਹਾਂ, ਬਾਦਲ ਏਜੰਟ ਦਾ ਸਾਲਾ ਬਾਦਲ ਆ ਜਿਹੜਾ।
ਉਹ ਹੋ ਗਿਆ, ਮੈਂ ਕਿਤੇ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ।
ਓਏ ਯਾਰ, ਉਹਨਾਂ ਨੇ ਮੰਗਾਇਆ ਹੈਗਾ, ਉਹਨਾਂ ਵਾਸਤੇ ਸਪੈਸ਼ਲ ਸੂਟ ਭੇਜਦੇ ਹੈਗੇ। ਉਹ ਤਾਂ ਇੰਨਾ ਯਾਦ ਕਰਦਾ ਕਿ ਸ਼ੰਟੀ ਸ਼ੰਟੀ ਸ਼ੰਟ, ਇੰਨਾ ਦਿਆਂ ਮੈਨੂੰ ਦਿਉਂਦੇ ਹੈਗੇ ਯਾਰ।
ਉਹ ਸ਼ੈਂਟੀ, ਤੇਰੀ ਬੈਟ ਬੁੱਟ ਕੌਣ ਲਾਉਂਦਾ ਹੈ?
ਯਾਰ ਕਦਾਂ ਦੀਆਂ ਗੱਲਾਂ ਕਰਦੇ ਹੈਗੇ
ਓਏ ਮੈਂ ਢਿੱਡ ਨੂੰ ਵੇਖ ਕੇ ਕਹਿਣਾ ਪਤੰਦਰਾ।
ਇਹ ਯਾਰ। ਬੈਲਟ ਨਹੀਂ, ਤੁਸੀਂ ਕੱਪੜੇ ਦੀ ਗੱਲ ਕਰੋ ਯਾਰ, ਮੇਰੇ ਨਾਲ ਫਿਟਨੈਸ ਦੇ ਬਾਰੇ ਨਾ ਗੱਲ ਕਰੋ ਮੇਰੇ ਨਾਲ, ਬਹੁਤ ਬੇਸ਼ੱਕ ਮੇਰੇ ਨਾਲ ਰੇਟ ਲਗਾਉਣਾ।
ਨਹੀਂ ਯਾਰ, ਇਹ ਨਾ ਮੇਰੇ ਬਾਪੂ, ਮੈਂ ਐਂ ਕਿਹਾ ਸੀ, ਮੇਰਾ ਹੋ ਮੈਲ ਰੰਗਾ, ਉਹ ਮੇਰਾ ਬਾਪੂ ਉਹ ਪਾਉਂਦਾ ਸੀ।
ਯਾਰ ਤੇਰਾ ਬਾਪੂ ਸੀ ਕਿ ਕੀ ਗੱਲਾਂ ਕਰਦੇ ਹੋ ਯਾਰ, ਤੁਹਾਡਾ ਬਾਪੂ ਮਿੰਟ ਬਾਅਦ ਹੀ ਤੁਹਾਡਾ ਬਾਪੂ ਬਦਲ ਜਾਂਦਾ ਹੈਗਾ ਯਾਰ।
ਉਹ ਬਦਲ ਜਾਂਦਾ, ਕੋਈ ਮੈਲ ਰੰਗੇ ਪਾਉਂਦਾ ਸੀ ਵਿਚਾਰਾ, ਨਹਾਉਂਦਾ ਨਹੀਂ ਸੀ ਕਈ ਕਈ ਦਿਨ, ਪਤਾ ਨਹੀਂ ਲੱਗਦਾ ਸੀ।
ਐਡਾ ਚੱਗਲ ਬਾਪੂ ਸੀ ਤੁਹਾਡਾ ਯਾਰ।
ਓਏ ਐ ਨਾ ਕਹਿ ਸਾਡੇ ਬਜ਼ੁਰਗ ਨੂੰ।
ਯਾਰ ਤੁਹਾਡਾ ਬਾਪੂ ਮਿੰਟ ਬਾਅਦ ਤੁਹਾਡਾ ਬਾਪੂ ਦਾ ਤੁਹਾਡੇ ਬਾਪੂ ਚ
ਓਏ ਫੇਰ ਕਰ ਲਈ, ਬਾਅਦ ਚ ਕਰਦੇ ਹੁੰਦੇ, ਆਪਣਾ ਦਿਖਾ।
ਯਾਰ ਕੀ ਯਾਰ ਗੱਲਾਂ ਕਰਦੇ ਹੈਗੇ
ਹਾਂ, ਇੱਕ ਤੈਨੂੰ ਔਖਾ ਹੀ ਬਾਹਲਾ ਉੱਠਦਾ।
ਔਕਾ ਯਾਰ, ਐਡਾ ਵੱਡਾ ਢਿੱਡ ਲੈ ਕੇ ਉੱਠਣਾ, ਤੁਸੀਂ ਉੱਠ ਕੇ ਦਿਖਾ ਦਿਓ।
ਓਏ ਕੋਈ ਹੋਰ ਰੰਗ ਪੈਰ ਵਧਾ ਹੁੰਦਾ ਪਤੰਦਰਾ, ਕੱਲੇ ਢਿੱਡ ਤੇ ਜ਼ੋਰ ਲਾਈ ਗਿਆ।
ਅੰਨਾ ਢਿੱਡ ਤੁਸੀਂ ਲੈ ਕੇ ਤੇਰੇ ਕੋਲ ਦੋ ਡੋਲੇ ਬਣਾ ਲੈਂਦਾ ਹੈਗਾ ਯਾਰ।
ਕੋਈ ਡੋਲੇ ਡੂਲੇ ਬਣਾ ਲੈਂਦਾ।
ਕੌਣ ਸਾ ਮੈਲ ਰੰਗਾ, ਕਿਹੜਾ ਵਾਲਾ?
ਉਹ ਮੈਲ ਰੰਗਾ ਦੂਜਾ, ਇੱਧਰੋਂ ਦੂਜਾ
ਮੈਨੂੰ ਹੱਥ ਲਗਾ ਆ, ਇਹ ਵਾਲਾ, ਆ ਵਾਲਾ।
ਹੈ। ਹਾਂ ਹਾਂ ਹਾਂ,
ਪੱਕੀ ਗੱਲ ਦੱਸੋ, ਇੱਕ ਗੇੜੇ ਦੱਸੋ, ਇਹ ਵਾਲਾ
ਆਹੋ ਆਹੋ ਆਹੋ,
ਆ ਲਓ।
ਬੈਠੀ ਨਾ।
ਵੀਰ ਜੀ ਦੇਖੋ, ਪਤਾ ਗੱਲ ਕੀ ਹੈਗਾ, ਲੱਤਾਂ ਦੇ ਵਿੱਚ ਨਾ ਸਾਰੇ ਗੜ ਸਪਰਿੰਗ ਡੱਲੇ ਹੋਏ ਵੇ ਹੈਗੇ
ਇਹ ਤਾਂ ਯਾਰ ਪਤਲਾ ਹੀ ਵਾਲਾ ਹੈਗਾ।
ਯਾਰ। ਉਹਨੂੰ ਮੈਂ ਕੀ ਕਰਾਂ ਯਾਰ, ਤੁਹਾਡੇ ਬਾਪੂ ਨੂੰ ਦੇਣਾ ਹੈਗਾ ਜਿਹੜਾ ਬਾਪੂ ਨੂੰ ਤੁਹਾਡੇ ਨੇ ਕਿਹੜਾ ਪਾਣਾ ਹੈਗਾ ਯਾਰ।
ਉਹ ਪਾਉਣਾ ਕਿਉਂ, ਸਾਡਾ ਬਾਪੂ ਤਾਂ ਪੂਰਾ ਉਹ ਸੀ, ਐ ਨਹੀਂ ਪਤਾ ਕਿੰਨੇ ਗੇੜੇ ਮਾਰਦਾ ਸਾਡੇ ਘਰੇ, ਤੇ ਹੋਰ ਪੇਟੀਆਂ ਬੂਟੀਆਂ ਵੀ ਖੋਲ ਲੈਂਦਾ, ਬੜਾ ਪਤਲਾ ਹੈ। ਓਏ ਇਹ ਤੇਰਾ ਮੂੰਹ ਦਿਸੀ ਜਾਂਦਾ।
ਯਾਰ ਮੂੰਹ ਦਿੱਖ ਜਾਂਦਾ ਯਾਰ, ਕੱਪੜੇ ਕੌਣ ਸੇ ਕਿ ਮੈਨੂੰ ਤਾਂ ਦਿੱਖਾ ਨੀ ਪਵਾਨਾ ਯਾਰ, ਸੂਟ ਚੈੱਕ ਕਰਨ ਦਾ ਵੀ ਤੇਰਾ ਮੂੰਹ ਦਿੱਖੀ ਜਾਂਦਾ ਹੈਗਾ ਯਾਰ।
ਨਾ ਯਾਰ, ਮੈਂ ਨਕਲੀ ਮਾਲ ਲੱਗਦਾ ਤੂੰ ਤਾਂ ਯਾਰ, ਥੋਕ ਚੋਂ ਲਿਆਉਣਾ ਮੈਨੂੰ ਐ ਲੱਗਦਾ ਯਾਰ। ਬਾਪੂ ਦਾ ਸਾਡਾ ਬੜਾ ਭੈੜਾ ਸੀ, ਪਤਾ 20 25 ਗੇੜੇ ਮਾਰਦਾ ਸਾਡੇ ਘਰੇ, ਤੈਨੂੰ ਪਹਿਲਾਂ ਹੀ ਦੱਸਿਆ ਮੈਂ।
ਕਿਉਂ ਯਾਰ, ਤੁਹਾਡਾ ਬਾਪੂ ਇਹੋ ਜਿਹਾ ਤੁਹਾਡਾ ਬਾਪੂ ਸੀ, ਤੁਹਾਡਾ ਬਾਪੂ ਨੂੰ ਤੁਸੀਂ ਪਹਿਲਾਂ ਤਾਂ ਕੁਛ ਦਿੱਤਾ ਨੀ ਹੈਗਾ ਯਾਰ। ਤੁਹਾਡਾ ਬਾਪੂ ਤਾਂ ਵਿਚਾਰਾ ਰੁਲਦਾ ਮਰਿਆ ਹੈਗਾ। ਤੁਹਾਡਾ ਬਾਪੂ ਮਰਿਆ ਪਤਾ ਕਿਵੇਂ? ਭੁੱਖ ਨਾਲ ਮਰਿਆ ਹੈਗਾ ਤੁਹਾਡਾ ਬਾਪੂ।
ਉਹ ਪਹਿਲਾਂ ਤਾਂ ਬੜੀਆਂ ਤਾਰੀਫਾਂ ਕਰੀ ਜਾਂਦੇ ਵੀ ਲੱਖ ਦਾ 2 10 ਲੱਖ ਲਾ ਦੇ ਹੈ, ਇਕੱਠੇ ਹੀ ਦੇ ਦੇ, ਕਿ ਮਾਲ ਵੇਚਣ ਨੂੰ ਕਰਦਾ ਸੀ ਉਦੋਂ।
ਤੁਹਾਡਾ ਯਾਰ ਬਾਪੂ ਭੁੱਖ ਨਾਲ ਮਾਰ ਦਿੱਤਾ, ਹੁਣ ਤੁਹਾਡਾ ਬਾਪੂ ਲੀੜੇ ਮੰਗਦਾ, ਲੀੜੇ ਵਿਚਾਰੇ ਨੂੰ ਤੁਸੀਂ ਕਿੱਥੇ ਦਿੰਦੇ ਹੈਗੇ? ਤੁਸੀਂ ਤਾਂ ਕਾਲਾ ਇਲਮ ਕਰਾ ਕੇ ਤੁਹਾਡਾ ਬਾਪੂ ਕਬਜ਼ੇ 'ਚ ਕਰਾ ਦਿੰਦੇ ਹੈਗੇ। ਤੁਸੀਂ ਐਡੇ ਮਾੜੇ ਬੰਦੇ ਹੈਗੇ ਹੋ ਯਾਰ। ਤੁਸੀਂ ਦੱਸੋ, ਤੁਸੀਂ ਲੈਣਾ ਹੈਗਾ ਕੁਛ ਕਿ ਨਹੀਂ ਲੈਣਾ ਹੈਗਾ?
ਆਏ ਕਰ ਯਾਰ ਤੂੰ ਆ ਕਿਵੇਂ ਪਿਆ ਆਸ ਪਿੱਛੇ?
ਲਓ, ਇਹ ਦੇਖ ਲਓ, ਇਹ ਦੇਖ ਲਓ, ਇਹ ਦੇਖ ਲਓ, ਬਹੁਤ ਚੰਗਾ ਕੱਪੜਾ ਹੈਗਾ, ਬਹੁਤ ਚੰਗਾ ਕੱਪੜਾ ਹੈਗਾ। ਦੇਖੋ ਯਾਰ, ਇਹਦੇ ਵਿੱਚ ਤਾਂ ਨਾ ਲਾ ਲਓ, ਇੰਨਾ ਗਰਮ ਕੱਪੜਾ ਹੈਗਾ, ਤੁਹਾਡੇ ਬਾਪੂ ਨੂੰ ਐਂ ਲੱਗੇਗਾ ਜਿਵੇਂ ਚੁੱਲ੍ਹੇ 'ਚ ਬੈਠਾ ਬਾਪੂ, ਐਡਾ ਗਰਮ, ਬਹੁਤ ਜ਼ਿਆਦਾ ਗਰਮ, ਬਹੁਤ ਜ਼ਿਆਦਾ ਗਰਮ।
ਠੀਕ ਹੈ, ਰੇਟ ਜਾਇਜ਼ ਲੈ ਲਾ।
ਰੇਟ ਜਾਇਜ਼ ਹੀ ਹੈ ਵੀਰ ਜੀ, ਤੁਸੀਂ ਲੈਣ ਵਾਲੀ ਗੱਲ ਕਰੋ, ਲੈਣ ਵਾਲੀ।
ਹੈ?
ਅਰੇ ਲੱਗੋ ਹੀ ਗੱਲ, ਜਾਇਜ਼ ਰੇਟ, ਜਾਇਜ਼ ਰੇਟ, ਜਾਇਜ਼ ਰੇਟ, ਬਿਲਕੁਲ ਜਾਇਜ਼ ਰੇਟ।
ਇਹਦਾ ਕੀ ਰੇਟ ਹੈ?
ਇਹਦਾ ਯਾਰ ਪੁੱਛਣ ਦੀ ਲੋੜ ਹੀ ਨਹੀਂ ਵੀਰ ਜੀ, 1700 ਦਾ ਸਾਰਾ ਸੂਟ ਬਣ ਜਾਂਦਾ ਹੈਗਾ ਯਾਰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੱਸੋ ਕਿਹੜਾ ਕਰਾਂ?
ਉਹ ਨਹੀਂ ਨਹੀਂ, ਉਹ ਮੈਂ ਤਾਂ ਦੇਖਣ ਹੀ ਆਇਆ ਸੀ। ਆਪਣਾ ਤਾਂ ਪੰਜਾਬ ਸਰਕਾਰ ਵਾਂਗੂ ਖਜ਼ਾਨਾ ਖਾਲੀ ਹੈ।
ਯਾਰ ਇਹਨੂੰ ਖਜ਼ਾਨਾ ਖਾਲੀ, ਤੁਹਾਡਾ ਦਿਮਾਗ ਵੀ ਖਾਲੀ ਹੈਗਾ ਯਾਰ। ਤੁਸੀਂ ਤਾਂ ਇੰਨੇ ਭਗਾਈ ਕਰਾਉਂਦੇ ਹੈਗੇ ਸੰਟੀ ਦੀ ਯਾਰ। ਸੰਟੀ ਮੈਂ ਨਾ ਜਿੱਦ ਕਰਦਾ ਕਿ ਮੈਂ ਸਰਕਾਰ ਤੋਂ ਲੈ ਹਸਪਤਾਲ ਨਾ ਮਿਲਾ ਮਰੋ ਇਸ ਤੁਹਾਡੇ ਯਾਰ ਗੱਲ ਹੈ ਯਾਰ ਕੋਈ ਏਦਾਂ ਦੀ ਗੱਲ ਭਗਾਈ
ਉਹ ਤੈਨੂੰ ਆ ਕੇ ਕਿਹਾ ਤੇ ਕੱਪੜੇ ਦਿਖਾ, ਮੈਂ ਲੈਣ ਬਾਰੇ ਗੱਲ ਹੀ ਨਹੀਂ ਕੀਤੀ ਸੀ।
ਲੈਣ ਬਾਰੇ ਗੱਲ ਨਹੀਂ ਕੀਤੀ ਯਾਰ। ਤੁਸੀਂ ਸੰਟੀ ਦੀ ਭਗਾਈ ਕਰਾਉਂਦੇ ਹੈਗੇ ਯਾਰ। ਸੰਟੀ ਕੋਈ ਵਿਹਲਾ ਹੈਗਾ? ਸੰਟੀ ਨੂੰ ਹੋਰ ਕੋਈ ਕੰਮ ਨਹੀਂ ਹੈਗਾ ਯਾਰ।
ਓਏ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਗੁੱਸਾ ਨਾ ਕਰ ਸ਼ੰਟੀ ਯਾਰ।
ਦਿਖਾਉਂਦਾ ਰਿਹਾ ਯਾਰ। ਗੁੱਸਾ ਨਾ ਕਰ ਯਾਰ, ਤੇਰੀ ਮਾਤਾ ਨੂੰ ਮੈਂ ਲਾਂਭਾ ਦੇ ਕੇ ਆਊਂਗਾ, ਤੇਰਾ ਮੁੰਡਾ ਏਦਾਂ ਕਰਦਾ ਹੈਗਾ ਮੇਰੇ ਨਾਲ।
ਚੰਗਾ, ਠੀਕ ਹੈ।
ਆਗਾ ਠੀਕ ਹੈ।
ਓਏ ਗੁੱਸਾ ਨਾ ਕਰਿਆ ਕਰ।
ਗੁੱਸਾ ਨਾ ਕਰਿਆ ਕਰ ਯਾਰ। ਕਈ ਯਾਰ ਤੇਰੇ ਵਰਗੇ ਬੰਦੇ ਨੂੰ ਤਾਂ ਫਾਂਸੀ ਦੇ ਕੇ ਮਾਰ ਦਿੱਤਾ ਗਿਆ। ਤੇਰੇ ਵਰਗੇ ਬੰਦੇ ਨੂੰ ਨਾ ਸਰਕਾਰ ਗੋਲੀਆਂ ਚੈੱਕ ਕਰਨ ਵਾਸਤੇ ਰਖਾਂਦੀ ਹੈ ਕਿ ਵੀ ਆਮ ਬੰਦਾ ਲੈ ਉਹ ਮਾਰ ਕੇ ਚੈੱਕ ਕਰੋ ਗੋਲੀ ਅਸਲੀ ਹੈ ਕਿ ਨਕਲੀ ਆ।
ਉਹ ਫੇਰ ਮਿਲਾਂਗੇ।
ਫੇਰ ਮਿਲਾਂਗੇ, ਜਾਓ ਜਾਓ।